ਲੁਧਿਆਣੇ ਸ਼ਹਿਰ ਦੇ ਵਿੱਚ ਲਗਾਤਾਰ ਚੈਨਲ Desh Duniya ਤੇ ਤੁਹਾਨੂੰ ਖਬਰਾਂ ਦਿਖਾਉਂਦੇ ਰਹਿੰਦੇ ਆ। ਮੇਰੇ ਨਾਲ ਅੱਜ ਉਹ ਸ਼ਖਸੀਅਤਾਂ, ਉਹ ਪਰਸਨਸ ਬੈਠੇ ਨੇ ਜਿਹੜੇ ਕਿ ਕਈ ਲੋਕ ਕੈਮਰੇ ਦੇ ਅੱਗੇ ਆ ਕੇ ਆਪਣੇ ਆਪ ਨੂੰ ਬਹੁਤ ਨਿਖਾਰਦੇ ਨੇ। ਜਦੋਂ ਅ, ਸਮਾਜ ਵਿੱਚ ਸੇਵਾ ਕਰਦੇ ਨੇ ਤਾਂ ਕਿਤੇ ਨਾ ਕਿਤੇ ਉਹਨਾਂ ਦੀ ਭਾਵਨਾ ਜਾਂ ਉਹਨਾਂ ਦੀ ਫੈਨ ਫੋਲੋਇੰਗ ਹੀ ਉਹਨਾਂ ਨੂੰ ਚਮਕਾ ਦਿੰਦੀ ਆ। ਪਰ ਕੁਝ ਸ਼ਖਸ ਸ਼ਖਸੀਅਤਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਕਿ ਉਹਨਾਂ ਦੇ ਪਿੱਛੇ ਕੰਮ ਕਰਦੀਆਂ ਹੁੰਦੀਆਂ ਨੇ, ਹਮੇਸ਼ਾ ਸਾਇਲੈਂਟ ਰਹਿੰਦੀਆਂ ਨੇ। ਤੇ ਕਿਤੇ ਨਾ ਕਿਤੇ ਚੈਨਲ Desh Duniya ਲਗਾਤਾਰ ਤੁਹਾਨੂੰ ਇਹੋ ਜਿਹੀਆਂ ਤਸਵੀਰਾਂ ਦਿਖਾਉਂਦਾ ਰਹਿੰਦਾ ਵਾ, ਕਿਉਂਕਿ ਸਮਾਜ ਸੇਵੀ ਦੀ ਗੱਲ ਕਰਾਂ ਤਾਂ ਰਮਨ ਓਬਰਾਏ ਹਲਕਾ ਪੂਰਬੀ ਦੇ ਵਿੱਚ ਗੱਲ ਕਰਾਂ ਤਾਂ ਕਿ ਲੁਧਿਆਣੇ ਸ਼ਹਿਰ 'ਚ ਇੱਕ ਵੱਡਾ ਨਾਮ ਰਹੇ ਨੇ, ਜਿਹੜੇ ਕਿ ਬੇਸਹਾਰਾ ਪਸ਼ੂਆਂ ਦੀ ਲਗਾਤਾਰ ਮਦਦ ਕਰਦੇ ਹਮੇਸ਼ਾ ਸਾਹਮਣੇ ਆਉਂਦੇ ਰਹਿੰਦੇ ਨੇ। ਦਿਨ ਹੋਵੇ, ਰਾਤ ਹੋਵੇ, ਅਸੀਂ ਆਪਣੇ ਚੈਨਲ ਤੇ ਬਹੁਤ ਸਟੋਰੀਆਂ ਚਲਾਈਆਂ, ਇੰਸਟਾਗ੍ਰਾਮ ਤੇ, ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਉਹਨਾਂ ਦੇ ਫਾਲੋਅਰ ਨੇ, ਕਿਉਂਕਿ ਜਦੋਂ ਵੀ ਉਹਨਾਂ ਦਾ ਕੋਈ ਜ਼ਰੂਰੀ ਕੰਮ ਹੁੰਦਾ, ਰੁਝੇਵਾਂ ਹੁੰਦਾ ਵਾ, ਪਰ ਅ, ਸੜਕ ਤੇ ਅਗਰ ਕਿਸੇ ਆਵਾਰਾ ਪਸ਼ੂ ਨੂੰ ਦੇਖਦੇ ਆ, ਬੇਸਹਾਰਾ ਨੂੰ ਦੇਖਦੇ, ਸੱਟ ਫੇਟ ਲੱਗੀ ਦੇਖਦੇ ਆ, ਤਾਂ ਆਪਣੇ ਜ਼ਰੂਰੀ ਰੁਝੇਵੇਂ ਵੀ ਛੱਡ ਦਿੰਦੇ ਨੇ। ਸਾਡੇ ਨਾਲ ਉਚੇਚੇ ਤੌਰ ਤੇ ਅੱਜ ਅ, ਰਮਨ ਓਬਰਾਏ ਜੀ ਔਰ ਇੱਕ ਸੰਸਥਾ ਜਿਹੜੀ ਕਿ ਚੱਲ ਰਹੀ ਹੈ ਐਨੀਮਲਸ ਲਵਰਸ ਸੰਸਥਾ, ਜਿਨ੍ਹਾਂ ਦੇ ਨਾਲ ਕੰਮ ਕਰਦੇ ਆ, ਪਰ ਉਹਦੇ ਪਿੱਛੇ ਇੱਕ ਐਸ ਪੀ ਸੀ ਏ ਨਾਮ ਦੀ ਸੰਸਥਾ ਕੰਮ ਕਰਦੀ ਆ, ਅ, ਜਿਨ੍ਹਾਂ ਦੇ ਕਿ ਮੁਖੀ ਸੁਨੀਲ ਨਰੂਲਾ ਜੀ ਸਾਡੇ ਨਾਲ ਮੌਜੂਦ ਨੇ ਔਰ ਰਮਨ ਓਬਰਾਏ ਜੀ ਮੌਜੂਦ ਨੇ। ਪਹਿਲਾਂ ਤਾਂ ਸਵਾਗਤ ਕਰਦੇ ਆ ਰਮਨ ਓਬਰਾਏ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਚੈਨਲ ਚੈਨਲ
ਜੀ। ਰਾਧੇ ਰਾਧੇ ਜੀ।
ਸੁਨੀਲ ਨਰੂਲਾ ਜੀ, ਤੁਹਾਡਾ ਵੀ ਸਰ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ ਬਹੁਤ ਬਹੁਤ।
ਓਬਰਾਏ ਜੀ, ਜਿੱਦਾਂ ਕਿ ਦੇਖਦੇ ਆ ਸਰ, ਰਮਨ ਓਬਰਾਏ ਲਗਾਤਾਰ ਫੀਲਡ 'ਚ ਅ, ਕੰਮ ਕਰਦੇ ਨਜ਼ਰ ਆ ਰਹੇ ਨੇ। ਪਹਿਲਾਂ ਤਾਂ ਮੈਂ ਰਮਨ ਓਬਰਾਏ ਦੀ ਸ਼ਖਸੀਅਤ ਦੇਖਣਾ ਚਾਹੁੰਦਾ ਵੀ ਤੁਹਾਡੇ ਟੱਚ 'ਚ ਕਿੱਦਾਂ ਆਏ ਨੇ ਔਰ ਕਿੱਦਾਂ ਜਿੱਦਾਂ ਇਹ ਉਪਰਾਲਾ ਕਰਦੇ ਨੇ ਆਵਾਰਾ ਪਸ਼ੂਆਂ ਨੂੰ ਲੈ ਕੇ, ਅ, ਕਿੱਦਾਂ ਦੇਖਦੇ ਹੋ ਇਹਨਾਂ ਦੇ ਉਪਰਾਲੇ ਨੂੰ ਕਿ ਲਗਾਤਾਰ ਸੜਕਾਂ ਤੇ ਜਾਂ ਫੇਸਬੁੱਕ ਤੇ ਲਾਈਵ ਹੁੰਦੇ ਨੇ, ਚਾਹੇ ਦਿਨ ਹੋਵੇ ਚਾਹੇ ਰਾਤ ਹੋਵੇ?
ਮੇਰਾ ਨਾਮ ਸੁਨੀਲ ਨਰੂਲਾ। ਅਸੀਂ ਕੁਝ ਸਾਲ ਪਹਿਲਾਂ ਇੱਕ ਸੰਸਥਾ ਸ਼- ਸ਼ੁਰੂ ਕੀਤੀ ਸੀ, animal lovers groups, WhatsApp group ਬਣਾਇਆ ਸੀ। ਉਹ ਬ- ਕਰਦੇ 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 ਮੈਂਬਰਸ ਜੁੜ ਗਏ ਤੇ ਐਸੇ ਕਰਦੇ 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 ਅਸੀਂ ਸਰਕਾਰ ਦੇ ਟੱਚ 'ਚ ਵੀ ਆ ਗਏ। ਜਿੱਦਾਂ ਕਿ ਤੁਸੀਂ ਪਹਿਲਾਂ ਜ਼ਿਕਰ ਕੀਤਾ ਸੀ S P C A, S P C A, Society for Prevention of Cruelty to Animals, ਇਹਨਾਂ ਦੇ ਜਿਹੜੇ ਸਾਡੇ ਪ੍ਰਮੁੱਖ ਆ ਡੀਸੀ ਸਾਹਿਬ ਹੈ ਤੇ ਉਹਨਾਂ ਦੀ ਅਗਵਾਈ ਹੇਠ ਹੀ ਅਸੀਂ ਸਾਰਾ ਅ, ਪ੍ਰਸ਼ਾਸਨ ਦੇ ਹੇਠ ਹੀ ਅਸੀਂ ਕੰਮ ਕਰਦੇ ਆ। ਤੇ ਉਹਦੇ 'ਚ ਫਿਰ ਅਸੀਂ ਪਹਿਲਾਂ ਸਟਰੀਟ ਡੌਗਸ ਵਗੈਰਾ ਦੇ, ਅਸੀਂ ਜਿਹੜੇ ਸੜਕਾਂ 'ਚ ਜ਼ਖਮੀ ਹੋ ਜਾਂਦੇ ਉਹਨਾਂ ਦੇ ਇਲਾਜ ਵਗੈਰਾ ਕਰਵਾਉਂਦੇ ਸੀਗੇ, ਚੱਕ ਕੇ ਐਂਬੂਲੈਂਸ ਭੇਜ ਕੇ ਮੰਗਾਉਣਾ, ਹਸਪੀਟਲ ਭੇਜਣਾ, ਜੋ ਵੀ ਉਹਨਾਂ ਦਾ ਕਰਵਾਉਣਾ। ਉਹ ਕਰਦੇ ਕਰਦੇ ਫਿਰ ਸਾਡਾ ਝੁਕਾਅ ਥੋੜ੍ਹਾ ਜਿਹਾ ਗਾਂ ਮਾਤਾ, ਨੰਦੀ ਬੈਲ ਇਹਨਾਂ ਵੱਲ ਹੋ ਗਿਆ। ਉਸੇ 'ਚ ਸੇ ਸਾਡੇ ਰਮਨ ਜੀ ਸਾਡੇ ਸੰਪਰਕ 'ਚ ਆ ਗਏ ਤੇ ਤਿੰਨ ਚਾਰ ਸਾਲ ਤੋਂ ਰਮਨ ਜੀ ਨਾਲ ਮੇਰਾ ਸੰਪਰਕ ਹੈ। ਔਰ ਇਹ ਜਿੰਨਾ ਵੀ ਫੀਲਡ ਵਰਕ ਹੈਗਾ ਇਸ ਗਾਵਾਂ ਦਾ, ਸਾਰਾ ਰਮਨ ਜੀ ਦੇ ਹੱਥ 'ਚ ਹੀ ਹੈ।
ਸਰ, ਪਹਿਲਾਂ ਤਾਂ ਇੱਕ ਵਾਰੀ ਮਾੜਾ ਜਿਹਾ ਸੰਸਥਾ ਬਾਰੇ ਦੱਸ ਦਿਓ, ਇਹ ਸੰਸਥਾ ਹੋਂਦ 'ਚ ਕਦੋਂ ਆਈ ਔਰ ਕਿੰਨੇ ਕੁ ਬੰਦਿਆਂ ਵੱਲੋਂ ਉਪਰਾਲਾ ਕੀਤਾ ਗਿਆ ਸੀ ਕਿ ਜਦੋਂ ਇਹ ਸੰਸਥਾ ਬਣੀ ਆ? ਜਿਵੇਂ ਤੁਸੀਂ ਕਹਿ ਰਹੇ ਹੋ ਵੀ ਹੁਣ ਤਾਂ ਟੱਚ 'ਚ ਲੁਧਿਆਣੇ ਦੇ ਬਹੁਤ ਗਸਟ ਅਫਸਰਾਂ ਦੀ ਗੱਲ ਕਰਾਂ ਤਾਂ ਬਹੁਤ ਹਾਈ ਆਫੀਸਰ ਸਾਹਿਬਾਨ ਤੁਹਾਡੇ ਨਾਲ ਟਾਈ ਅਪ ਨੇ ਇਹਦੇ 'ਚ।
ਹੁਣ ਜਿਹੜੀ ਹੁਣ ਅਸੀਂ ਜਿਹੜੀ ਸੰਸਥਾ ਹੈ, ਜਿਹੜੀ ਮੇਨ ਹੈ, ਐਸ ਸਰਕਾਰੀ ਐਸ ਪੀ ਸੀ ਏ ਸੰਸਥਾ, ਜਿਹਦੇ ਇਹਦੇ ਡੀ ਸੀ ਸਾਹਿਬ ਹੈੱਡ ਹੈ ਤੇ ਇਹਨਾਂ ਦੇ ਕੋ ਚੇਅਰਮੈਨ ਸੰਦੀਪ ਰਿਸ਼ੀ ਜੀ, ਕਾਰਪੋਰੇਸ਼ਨ ਕਮਿਸ਼ਨਰ, ਐਨੀਮਲ ਹਸਬੈਂਡਰੀ ਦੇ ਡਾਇਰੈਕਟਰ ਵਾਲੀਆ ਸਾਹਿਬ ਤੇ ਏਡੀਸੀ ਸਾਹਿਬ ਸਾਡੇ ਆਪਣਾ ਮੇਜਰ ਸਰੀਨ ਜੀ, ਜਿਹੜੇ ਸਾਡੇ ਨੋਡਲ ਅਫਸਰ ਹੈ ਲੁਧਿਆਣੇ ਦੇ ਏਡੀਸੀ ਸਾਹਿਬ, ਤੇ ਸਾਡੇ ਸਿਸਟਰ ਪੂਜਾ ਜੈਨ ਜੀ, ਜਿਨ੍ਹਾਂ ਨੇ ਕਿ ਸਾਰਿਆਂ ਨੂੰ, ਪੂਜਾ ਜੈਨ ਜਿਨ੍ਹਾਂ ਨੇ ਕਿ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕਰ ਦਿੱਤਾ ਤੇ ਇੱਕ ਬੜੀ ਹੀ ਮਜ਼ਬੂਤ ਐਸਪੀਸੀਏ ਸੰਸਥਾ ਬਣਾਈ ਹੈ। ਅੱਜ ਐਸਪੀਸੀਏ ਸੰਸਥਾ ਦਾ ਬਹੁਤ ਜ਼ਿਆਦਾ ਦਾਇਰਾ ਵੇ, ਬੜਾ ਉੱਚਾ ਕੰਮ ਕਰ ਰਹੇ ਆ। ਐਂਬੂਲੈਂਸ ਐਂਬੂਲੈਂਸਾਂ ਦਿਨ ਰਾਤ ਚੱਲ ਰਹੀਆਂ ਨੇ। ਕੋਈ ਰਾ- ਦੋ ਐਂਬੂਲੈਂਸਾਂ ਇਸ ਟਾਈਮ ਦਿਨ ਨੂੰ ਚੱਲ ਰਹੀਆਂ, ਰਾਤ ਨੂੰ ਵੀ ਦੋ ਐਂਬੂਲੈਂਸਾਂ ਚੱਲਦੀਆਂ ਨੇ। ਕਿਧਰੇ ਵੀ ਕੋਈ ਗਾਂ, ਬੈਲ ਕੋਈ ਜ਼ਖਮੀ ਹੋ ਜਾਏ, ਬਿਮਾਰ ਹੋ ਜਾਏ, ਉਸੇ ਟਾਈਮ ਹੀ ਡਰਾਈਵਰ ਜਾਂਦੇ, ਗੱਡੀ ਜਾਂਦੇ, ਚੱਕ ਕੇ ਲੈ ਕੇ ਉਹਦਾ ਇਲਾਜ ਕਰਵਾਉਂਦੇ ਆ।
ਪਸ਼ੂ ਪੰਛੀਆਂ ਦੀ ਸੇਵਾ ਕਰਨਾ ਤਾਂ ਦੇਖੋ ਇਨਸਾਨਾਂ ਦਾ ਫਰਜ਼ ਬਣਦਾ। ਅਗਰ ਪ੍ਰਮਾਤਮਾ ਨੇ ਕਦੇ ਕੋਈ ਵਿਤਕਰਾ ਨਹੀਂ ਸਮਝਿਆ, ਅ, ਜਾਨਵਰ ਜਿਵੇਂ ਸੜਕਾਂ ਦੇ ਉੱਤੇ ਕਹਿ ਦਈਏ ਅ, ਸੜਕਾਂ ਤੇ ਤੁਰੇ ਫਿਰਦੇ ਹੁੰਦੇ ਨੇ, ਪਰ ਜਿਹੜੇ ਲੋਕਾਂ ਵੱਲੋਂ ਚੀਜ਼ਾਂ ਛੱਡੀਆਂ ਜਾਂਦੀਆਂ ਨੇ ਵਰਤ ਕੇ, ਅ, ਰਮਨ ਜੀ, ਯੂਜ਼ ਕਰ ਲੈਂਦੇ ਪਸ਼ੂਆਂ ਨੂੰ। ਜਦੋਂ ਤੁਸੀਂ ਕਹਿੰਦੇ ਵੀ ਸਾਰੀ ਉਮਰ ਦੁੱਧ ਚੋ ਲਿਆ ਜੀ ਉਹਨਾਂ ਦਾ, ਪੈਸੇ ਵੀ ਕਮਾ ਲਏ, ਤੇ ਜਦੋਂ ਉਹਨੂੰ ਕੋਈ ਦਿੱਕਤ ਪਰੇਸ਼ਾਨੀ ਆ ਗਈ, ਉਹਦੇ ਕੋਈ ਸੱਟ ਪੇਟ ਲੱਗੀ ਤਾਂ ਉਹਨੂੰ ਸੜਕ ਤੇ ਛੱਡਤਾ, ਤੇ ਫਿਰ ਉਹ ਅ, ਚੀਜ਼ਾਂ ਤੁਹਾਡੇ ਜਿੰਮੇ ਲੱਗ ਜਾਂਦੀਆਂ ਨੇ।
ਸਾਡੇ ਜਿੰਮੇ ਤਾਂ ਚਲੋ ਪਰਮਾਤਮਾ ਨੇ ਅੱਗੇ ਕੀਤਾ ਹੋਇਆ, ਜਿਹੜਾ ਸਾਡੇ ਕਰਨ ਕਰਾਉਣ ਵਾਲੇ ਨੇ ਤੇ ਸੁਨੀਲ ਸਰ ਨੇ, ਜੇ ਇਹੀ ਪਿੱਛੋਂ ਬੈਕਅਪ ਨਾ ਦੇਣ ਸਾਨੂੰ, ਐਂਬੂਲੈਂਸ ਨਾ ਭੇਜਣ, ਕੋਈ ਅੱਗੇ ਮੈਨੂੰ ਕੋਈ ਕਿਸੇ ਤਰ੍ਹਾਂ ਦਾ ਕੋਈ ਅੱਗੇ ਸਾਧਨ ਨਾ ਹੋਵੇ, ਤੇ ਅਸੀਂ ਸਿਰਫ ਉਹਨਾਂ ਦੇ ਉੱਤੇ ਹਮਦਰਦੀ ਕਰ ਸਕਦੇ ਹਾਂ, ਇਸ ਉੱਪਰ ਕੁਝ ਨਹੀਂ ਕਰ ਸਕਦੇ। ਅੱਜ ਜੋ ਕੁਝ ਵੀ ਕੀਤਾ, ਜੇ ਅੱਜ ਕੁਝ ਨਾ ਜੇ ਸਾਡੇ ਕੋਲੋਂ ਪਰਮਾਤਮਾ ਇਹ ਸੇਵਾ ਕਰਾਉਂਦਾ ਤੇ ਉਹਦੇ ਸਾਰਾ ਸ਼੍ਰੇਅ ਇਹਨਾਂ ਨੂੰ ਜਾਂਦਾ।
ਅੱਛਾ ਤੁਸੀਂ ਅੱਛਾ, ਲਗਾਤਾਰ ਜਿਵੇਂ ਲੋਕਾਂ ਦੇ ਵਿੱਚ ਧਾਰਨਾ ਬਣ ਜਾਂਦੀ, ਵਿਚਾਰ ਬਣ ਜਾਂਦੇ ਵੀ ਸੰਸਥਾ ਵਾਲੇ ਬਹੁਤ ਕੁਝ ਕਰਦੇ ਨੇ, ਅੱਗੇ ਆ ਜਾਂਦੇ ਨੇ, ਤੇ ਉਹਨਾਂ ਦੀਆਂ ਜਦੋਂ ਪਿੱਛੇ ਮੁਸੀਬਤਾਂ ਜਾਂ ਉਹਨਾਂ ਨੂੰ ਦਿੱਕਤਾਂ ਪਰੇਸ਼ਾਨੀਆਂ ਫੀਲਡ 'ਚ ਫੇਸ ਕਰਨੀਆਂ ਪੈਂਦੀਆਂ ਨੇ, ਸਪੌਟ ਤੇ ਜਾਂਦੇ ਹੋ, ਲੜਾਈ ਝਗੜੇ ਵੀ ਲੋਕਾਂ ਨਾਲ ਹੁੰਦੇ ਹੋਣਗੇ, ਆਰਗੂਮੈਂਟ ਵੀ ਹੁੰਦਾ ਹੋਵੇਗਾ, ਤੇ ਫਿਰ ਇਹ ਚੀਜ਼ਾਂ ਕਿੱਦਾਂ ਫੇਸ ਕਰਦੇ ਹੋ?
ਫੀਸਾਂ ਅਸੀਂ ਸਿਰਫ ਉਹ- ਉਸ ਉਹਦੇ ਵੱਲ ਸਾਡਾ ਧਿਆਨ ਹੁੰਦਾ, ਜਿਹੜੀ ਜੋ ਜੋ ਉਸ ਟਾਈਮ ਬਿਮਾਰ ਹੈ, ਜੋ ਸਟ੍ਰੇ ਹੈ ਜਿਹਦੀ, ਜੇ ਉਹ ਸਿਰਫ ਆਪਾਂ ਉਹਦੇ ਵੱਲ ਦੇਖੀਦਾ। ਲੋਕਾਂ ਦਾ ਕਹਿਣਾ, ਲੋਕ ਤਾਂ ਸਾਡੀ ਵੀਡੀਓ ਬਣਾਉਣ ਤੋਂ ਵੀ ਦੁਖੀ ਹੁੰਦੇ ਨੇ। ਸਾਡੇ ਕਈ ਸਾਥੀ ਇਸ ਚੀਜ਼ ਨੂੰ ਲੋਕ ਦਵਾ ਦਿਖਾਵਾ ਕਹਿੰਦੇ, ਜਦ ਕਿ ਅਸੀਂ ਜਿਹੜੀ ਵੀਡੀਓ ਬਣਾਉਂਦੇ ਹਾਂ ਉਹ ਸਿਰਫ ਤੇ ਸਿਰਫ ਉਹਦੇ ਵਾਸਤੇ ਹੁੰਦੀ ਲੋਕ ਜਾਗਰੂਕ ਹੋਣ, ਹੋਰ ਸਾਡਾ ਕੋਈ ਮੋਟਿਵ ਨਹੀਂ ਹੁੰਦਾ।
ਲੁਧਿਆਣੇ 'ਚ ਮੈਂ ਅਹ, ਜਿੱਦਾਂ ਕਿ ਲੁਧਿਆਣੇ ਦੇ ਵਿੱਚ ਕੀ ਕਰਦੇ ਨੇ ਕੁਝ ਲੋਕ, ਆਪਾਂ ਜਿੱਦਾਂ ਗਵਾਲੇ ਕਹਿ ਲਓ, ਉਹ ਸੜਕਾਂ ਦੇ ਵਿੱਚ ਗਾਵਾਂ ਛੱਡ ਦਿੰਦੇ ਆ। ਕਾਫੀ ਏਰੀਏ ਹੈਗੇ ਆ ਸਾਡੇ ਨੋਟਿਸ 'ਚ ਹੈ।
ਸ਼ਾਮ ਨੂੰ ਉਹੀ ਗਾਵਾਂ ਨੂੰ, ਉਹ ਗਾਵਾਂ ਕੀ ਕਰਦੀਆਂ ਨੇ, ਚੱਕ ਕੇ ਕੂੜਾ ਕਰਕਟ, ਗੰਦਗੀ, ਪਲਾਸਟਿਕ, ਬਲੇਡ, ਕੰਚ ਜੋ ਖਾਈ ਜਾਂਦੀਆਂ ਨੇ। ਸ਼ਾਮ ਨੂੰ ਉਹੀ ਲੋਕ ਉਹਨਾਂ ਨੂੰ ਬੰਨ੍ਹ ਕੇ ਆਪਣੇ ਘਰਾਂ ਟਿਕਾਣਿਆਂ 'ਚ ਲੈ ਕੇ ਉਹਨਾਂ ਦਾ ਦੁੱਧ ਕੱਢ ਕੇ ਵੇਚਦੇ ਆ। ਅਸੀਂ ਪਰਸੋਂ ਗੱਡੀ ਭੇਜੀ ਸੀਗੀ ਤੇ ਜਾ ਕੇ ਜ਼ਬਰਦਸਤੀ ਰੱਸੇ ਕੱਟ ਕੇ ਉਹਨਾਂ ਨੇ ਗਾਵਾਂ ਨੂੰ ਲਾਹ ਲਿਆ। ਅਸੀਂ ਕਹਿੰਦੇ ਜੇ ਤੁਸੀਂ ਦੁੱਧ ਵੇਚਣਾ ਗਾਂ ਦਾ, ਤੁਸੀਂ ਕਹਿੰਦਾ ਤੇ ਉਹਨੂੰ ਖਾਣਾ ਵੀ ਦਿਓ, ਉਹਨੂੰ ਚਾਰਾ ਵੀ ਦਿਓ।
ਪਸ਼ੂ ਕਿਸੇ ਦੇ ਰੱਖੇ ਹੋਏ ਸੀ, ਦੁਧਾਰੂ ਪਸ਼ੂ ਸੀਗੇ?
ਦੁਧਾਰੂ ਪਸ਼ੂ ਛੱਡੇ ਆ ਲੋਕਾਂ ਨੇ ਜੀ, ਉਹਨਾਂ ਨੂੰ ਖਾਣਾ ਚਾਰਾ ਨਹੀਂ ਦਿੰਦੇ ਔਰ ਉਹਨਾਂ ਨੂੰ ਸੜਕਾਂ 'ਚ ਛੱਡ ਦਿੰਦੇ ਆ ਕਿ ਜਾਓ ਆਪਣੀ ਰੋਟੀ ਖਾਓ। ਉਹ ਵਿਚਾਰੀਆਂ ਨਾਲੀਆਂ 'ਚ ਮੂੰਹ ਮਾਰਦੀਆਂ, ਤੁਸੀਂ ਦੇਖਿਆ ਹੋਣਾ ਕੂੜੇ ਦੇ ਡੱਬਾਂ 'ਚ ਮੂੰਹ ਮਾਰਦੀਆਂ। ਉਹ ਪਾਲਤੂ ਗਾਵਾਂ ਨੇ, ਸ਼ਾਮ ਨੂੰ ਉਹਨਾਂ ਨੂੰ ਬੰਨ੍ਹ ਕੇ ਜਾ ਕੇ ਦੁੱਧ ਵੇਚਦੇ ਆ ਉਹਨਾਂ ਦਾ।
ਅੱਛਾ, ਯਾਨੀ ਕਿ ਪਸ਼ੂਆਂ ਨੂੰ ਖਾਣ ਪੀਣ ਨੂੰ ਕੁਛ ਨਹੀਂ ਦੇਣਾ, ਪਸ਼ੂ ਬਾਹਰੋਂ ਚਰ ਕੇ ਆ ਜਾਵੇ ਤੇ ਸ਼ਾਮ ਨੂੰ ਬੰਨ੍ਹ ਕੇ ਪਸ਼ੂ ਚੋਰ।
ਹਾਂਜੀ ਹਾਂਜੀ, ਇਦਾਂ ਹੀ ਕਰਦੇ ਆ।
ਅੱਛਾ, ਤੁਹਾਡੀਆਂ ਰਮਨ ਜੀ ਕਿੱਦਾਂ ਭਾਵਨਾਵਾਂ ਆਹਤ ਹੁੰਦੀਆਂ ਨੇ? ਅਸੀਂ ਲਗਾਤਾਰ ਦੇਖਦੇ ਹਾਂ ਕਿ ਗਾਵਾਂ ਦੀ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਗਊ ਪ੍ਰੇਮੀ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਹੈਗੇ ਨੇ ਜਿਹੜੇ ਗਊਆਂ ਦੀ ਸੇਵਾ ਕਰਦੇ ਨੇ, ਪ੍ਰੇਮ ਕਰਦੇ ਨੇ, ਪਰ ਉਸ ਤੋਂ ਇਲਾਵਾ ਤੁਸੀਂ ਤਾਂ ਦੇਖਿਆ ਜਾ ਕਈ ਡੌਗ ਹੋਵੇ, ਕੈਟ ਹੋਵੇ ਜਾਂ ਹੋਰ ਬਰਡਸ ਵੀ ਕੁਝ ਇਹੋ ਜਿਹੇ ਆ ਜਿਨ੍ਹਾਂ ਨੂੰ ਰੈਸਕਿਊ ਕਰਕੇ ਲੈ ਕੇ ਜਾਂਦੇ ਆ ਗਾਵਾਂ ਤੋਂ ਇਲਾਵਾ।
ਕਾਫੀ ਜ਼ਿਆਦਾ ਹੋ ਜਾਂਦੇ ਨੇ। ਅਸੀਂ ਸਾਨੂੰ ਅਸੀਂ ਜੇ ਕਰਦੇ ਹਾਂ ਕੁਛ, ਉਹਦੇ ਵਿੱਚ ਮੈਨੂੰ ਪਿੱਛੇ ਸਹਾਰਾ ਦਿਖਦਾ, ਐਸ ਪੀ ਸੀ ਦਾ ਸਹਾਰਾ ਮਿਲਦਾ, ਸੁਨੀਲ ਸਰ ਦਾ ਸਹਾਰਾ ਮਿਲਦਾ। ਜੇ ਅਸੀਂ ਬੇਝਿਜਕ ਹੋ ਕੇ ਕਿਸੇ ਨੂੰ ਕਹਿ ਦਈਦਾ ਨਾ ਵੀ ਕੋਈ ਗੱਲ ਨਹੀਂ ਅਸੀਂ ਦੇਖਦੇ ਹਾਂ, ਉਹਦੇ ਪਿੱਛੇ ਇਹਨਾਂ ਦਾ ਸ਼੍ਰੇਅ ਬਹੁਤ ਵੱਡਾ। ਦੂਸਰੀ ਗੱਲ ਜਿਹੜੀ ਤੁਸੀਂ ਕਹਿ ਰਹੇ ਹੋ ਵੀ ਬੇਸਹਾਰਾ, ਇਹ ਇੱਕ ਤਰ੍ਹਾਂ ਦੇ ਕਸਾਈ ਨੇ। ਮੈਂ ਨੱਬੇ ਪਰਸੈਂਟ ਦੀ ਗੱਲ ਕਰਾਂਗਾ, ਦਸ ਪਰਸੈਂਟ ਕੁਛ ਵਧੀਆ ਵੀ ਨੇ। ਇਹ ਡੈਰੀ ਕੰਪਲੈਕਸ ਵਾਲੇ ਤੇ ਤੁਸੀਂ ਡੈਰੀ ਵਾਲੇ ਦੇ ਰਾਖਸ਼ ਜਿਹਨੂੰ ਆਪਾਂ ਕਹਿੰਦੇ ਉਹ ਵੀ ਵਰਡ ਥੋੜ੍ਹਾ, ਜਿਸ ਜਿਸ ਲੈਵਲ 'ਤੇ ਹੈ ਇਹ ਸਾਨੂੰ ਜਿਹੜਾ ਦੁੱਧ ਪਿਆ ਰਹੇ ਨੇ। ਕਈ ਗਾਵਾਂ ਅਸੀਂ ਰੈਸਕਿਊ ਕੀਤੀਆਂ ਉੱਥੋਂ, ਉਹਨਾਂ ਦੇ ਕੈਂਸਰ ਹੈ, ਉਸ ਤੋਂ ਬਾਅਦ ਉਹ ਆ ਕੇ ਕਹਿੰਦੇ ਨੇ ਵੀ ਗਾਂ ਸਾਡੀ ਹੈ, ਦੁੱਧ ਦੇਣਾ। ਮਤਲਬ ਕਿ ਤੁਸੀਂ ਸਾਨੂੰ ਕੈਂਸਰ ਵਾਲਾ ਦੁੱਧ ਪਿਆਓਗੇ, ਸਮਾਜ ਨੂੰ ਕੈਂਸਰ ਦਾ ਦੁੱਧ ਪਿਆ ਰਹੇ। ਸਾਨੂੰ ਇਹਨਾਂ ਤੋਂ ਥੋੜ੍ਹਾ ਜਿਹਾ ਬਚਣਾ ਚਾਹੀਦਾ, ਇਹਨਾਂ ਨੂੰ ਅਵੋਇਡ ਕਰਨਾ ਚਾਹੀਦਾ। ਇਹਨਾਂ ਨੂੰ ਪਤਾ ਲੱਗੇ ਪ੍ਰਸ਼ਾਸਨ ਨੂੰ। ਸੁਨੀਲ ਸਰ ਸਾਹਮਣੇ ਬੈਠੇ ਨੇ, ਇਹਨਾਂ ਦਾ ਬਹੁਤ ਵਧੀਆ ਅੱਛਾ ਹੋਲਡ ਆ, ਹਰ ਮਹੀਨੇ ਮੀਟਿੰਗ ਹੁੰਦੀ ਹੈ ਅਫਸਰਾਂ ਦੇ ਨਾਲ।
ਨਹੀਂ, ਪਸ਼ੂਆਂ ਦਾ ਮੈਡੀਕਲ ਵਗੈਰਾ ਹੁੰਦਾ ਫਿਰ ਇਹਦੇ 'ਚ ਕੁਝ ਹੈ ਨਾ ਕਿ ਪ੍ਰੋਸੈਸ?
ਬਿਲਕੁਲ ਮੈਡੀਕਲ ਹੁੰਦਾ। ਥੋੜ੍ਹੇ ਦਿਨ ਪਹਿਲਾਂ ਇੱਕ ਕਰੋਟੀ ਕੀਤੀ ਸੀ ਇਹਨੇ ਇੱਕ ਉੱਥੇ ਬਹੱਤਰ ਫੁੱਟਾ ਰੋਡ ਦੇ ਉੱਤੇ ਬੰਦੇ ਨੇ, ਉਹਨੇ ਉੱਥੇ ਗਾਂ ਦੇ ਬੱਚੇ ਨੂੰ, ਗਾਂ ਦਾ ਬੱਚਾ ਦੁੱਧ ਪੀਣ ਆਉਂਦਾ ਸੀ ਆਪਣੇ ਕੋਲ, ਮਾਂ ਕੋਲੇ, ਉਹਨੂੰ ਕੁੱਟਿਆ, ਕੁੱਟ ਕੇ ਉਹਨੂੰ ਉਹਦੀ ਲੱਤ ਤੋੜਤੀ। ਉਸ ਤੋਂ ਬਾਅਦ ਉਹਨੂੰ ਬ- ਗੋਬਰ ਵਾਲੇ ਕਮਰੇ ਦੇ ਵਿੱਚ ਉਹਨੇ ਬੰਦ ਕਰਕੇ ਤੇਈ ਤਰੀਕ ਨੂੰ ਬੰਦ ਕੀਤਾ, ਸਤਾਈ ਤਰੀਕ ਨੂੰ ਅਸੀਂ ਖੋਲ੍ਹਿਆ ਬਿਨਾਂ ਪਾਣੀ ਬਿਨਾਂ ਖਾਣੇ ਤੋਂ।
ਚਾਰ ਦਿਨ।
ਤੇ ਉਸ ਤੋਂ ਬਾਅਦ ਅਸੀਂ ਉਹਨੂੰ ਉੱਥੇ ਲੈ ਕੇ ਗਏ, ਐਫ ਆਈ ਆਰ ਦਰਜ ਹੋਈ ਹੈ। ਹੁਣ ਐਫ ਆਈ ਆਰ ਦੇ ਵਿੱਚ ਪੁਲਿਸ ਨੇ ਉਹਦੀ ਕਿੰਨੀ ਕੁ ਫੇਵਰ ਕੀਤੀ ਹੈ, ਇਹ ਤਾਂ ਜੇ ਇਹਨਾਂ ਦਾ ਆਸ਼ੀਰਵਾਦ ਨਾ ਹੁੰਦਾ ਤਾਂ ਐਫ ਆਈ ਆਰ ਵੀ ਦਰਜ ਨਹੀਂ ਹੋਣੀ ਸੀ।
ਅੱਛਾ, ਨਰੂਲਾ ਜੀ ਵੱਲੋਂ ਕਿੱਦਾਂ ਦੀ ਹੈਲਪ ਤੁਹਾਨੂੰ ਮਿਲਦੀ ਰਹਿੰਦੀ ਆ ਫੀਲਡ ਦੇ ਵਿੱਚ? ਜਿਵੇਂ ਕਿ ਆਪਾਂ ਦੇਖਦੇ ਹਾਂ ਕਿ ਰਾਤ ਨੂੰ ਅਗਰ ਕੋਈ ਸੰਸਥਾ ਚਲਾਉਣੀ ਆ ਜਾਂ ਐਨ ਜੀ ਓ ਚਲਾਉਣੀ ਆ, ਕਿੱਦਾਂ ਦੀਆਂ ਤੁਹਾਨੂੰ ਮੁੱਢਲੀਆਂ ਜ਼ਰੂਰਤਾਂ ਜਾਂ ਚੀਜ਼ਾਂ ਦੀ ਲੋੜ ਪੈਂਦੀ ਆ, ਫਿਰ ਕਿੱਦਾਂ ਦੀ ਚੀਜ਼ਾਂ ਦਾ ਇਹਦੇ ਤੁਹਾਡੀ ਮਦਦ ਕਰਦੇ ਨੇ?
ਮੈਂ ਤੁਹਾਨੂੰ ਰਸਤੇ 'ਚ ਕਹਿੰਦਾ ਹੁੰਦਾ ਵੀ ਚੌਵੀ ਆਵਰ ਸਰਵਿਸ, ਇਹਨਾਂ ਦੀ ਉਮਰ ਨੂੰ ਦੇਖ ਕੇ ਬੜਾ ਪ੍ਰੋਤਸਾਹਨ ਹੁੰਦਾ, ਉਤਸ਼ਾਹਤ ਹੋ ਜਾਂਦਾ ਵੀ ਅਸੀਂ ਤਾਂ ਚਲੋ ਸਾਡੀ ਉਮਰ ਕੁਛ ਨਹੀਂ, ਅਸੀਂ ਵੀ ਕਈ ਵਾਰੀ ਗਿਆਰਾਂ ਵਜੇ ਤੋਂ ਬਾਅਦ ਮਾੜਾ ਮੋਟਾ ਹੋ ਜਾਂਦਾ ਵੀ ਚੱਲ। ਇਹਨਾਂ ਨੂੰ ਰਾਤ ਨੂੰ ਤੁਸੀਂ ਇੱਕ ਵਜੇ ਵੀ ਫੋਨ ਮਾਰ ਲਓ, ਐਕਟਿਵ, ਜਦੋਂ ਮਰਜ਼ੀ ਕਹਿ ਦਿਓ ਵੀ ਉੱਥੇ ਗਾਂ ਬਿਮਾਰ ਆ, ਉੱਥੇ ਬੱਚਾ ਬਿਮਾਰ ਆ, ਕੋਈ ਦਿੱਕਤ ਨਹੀਂ, ਮਤਲਬ ਚੌਵੀ ਆਵਰ ਖੜ੍ਹੇ ਹੈ।
ਅੱਛਾ, ਮੈਂ ਇੰਸਪੀਰੇਸ਼ਨ ਦੀ ਗੱਲ ਕਰਾਂ ਤਾਂ ਸਰ ਤੁਹਾਨੂੰ ਇੰਸਪੀਰੇਸ਼ਨ ਨਾ ਮਿਲੀ, ਕਿਉਂਕਿ ਲੋਕ ਤਾਂ ਆਪਾਂ ਦੇਖਦੇ ਹਾਂ ਹਸਪੀਟਲਾਂ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਛੱਡ ਕੇ ਆ ਜਾਂਦੇ ਆ ਪੈਸਿਆਂ ਪਿੱਛੋਂ ਜਾਂ ਹੋਰ ਵੀ ਗੱਲ ਕਰੀਏ, ਪਰ ਇੱਕ ਪਸ਼ੂਆਂ ਨੂੰ ਤੇ ਉਹਨਾਂ ਦੇ ਬਾਰੇ ਇਹਨਾਂ ਦਾ ਦਰਦ ਤੁਹਾਡੇ ਦਿਲ 'ਚ ਕਿੱਦਾਂ ਜਾਗਿਆ, ਤੁਹਾਨੂੰ ਕਿੱਦਾਂ ਲੱਗਿਆ ਵੀ ਨਹੀਂ ਯਾਰ ਵੀ ਇਹਨਾਂ ਬਾਰੇ ਵੀ ਕੁਝ ਸੋਚਿਆ ਜਾਣਾ ਚਾਹੀਦਾ, ਤੇ ਤਾਂ ਕਿ ਸਮਾਜ ਵਿੱਚ ਜਿੱਦਾਂ ਤੁਸੀਂ ਕਿਹਾ ਵੀ ਅਸੀਂ ਪੰਜ ਬੰਦਿਆਂ ਤੋਂ ਤੁਸੀਂ ਸ਼ੁਰੂ ਕੀਤੀ ਸੀਗੀ, ਅੱਜ ਸੰਸਥਾ ਦੇ ਕਿੰਨੇ ਮੈਂਬਰ ਨੇ ਔਰ ਕਿੱਦਾਂ ਲੋਕ ਤੁਹਾਡਾ ਸਹਿਯੋਗ ਕਰ ਰਹੇ?
ਦੇਖੋ, ਆਪਾਂ ਹਿੰਦੂ ਮੈਜੋਰਟੀ ਦੇ ਲੋਕ ਆ, ਅਸੀਂ ਜਿਹੜੇ ਧਾਰਮਿਕ ਵਾਤਾਵਰਨ 'ਚ ਪਲੇ ਆ। ਅਸੀਂ ਜਦੋਂ ਇੱਕ ਸ਼ੁਰੂ 'ਚੋਂ ਸਾਡੇ ਪ੍ਰਭਾਵ ਹੁੰਦਾ, ਜਿਵੇਂ ਆਪਣਾ ਭਗਵਾਨ ਸ਼ਿਵ ਹੈ, ਮਾਤਾ ਪਾਰਵਤੀ ਹੈ, ਤੁਸੀਂ ਦੇਖਿਆ ਹੋਣਾ ਬੈਲ, ਨੰਦੀ ਬੈਲ ਦੀ ਸਵਾਰੀ, ਨੰਦੀ ਬੈਲ ਉਹਨਾਂ ਨੂੰ ਕਿੰਨਾ ਪਿਆਰ ਹੈ, ਕਿੰਨਾ ਹੈਗਾ। ਉਸ ਹਿਸਾਬ ਨਾਲ ਸਾਡੇ ਇਹ ਮਨਾਂ 'ਚ ਹੀ ਰਸ- ਰਸੇ ਹੋਏ ਆ। ਗਾਂ ਮਾਤਾ ਨੂੰ ਦੇਖੋ, ਭਗਵਾਨ ਕ੍ਰਿਸ਼ਨ ਜੀ ਕਿੱਦਾਂ ਉਹਨੂੰ ਚਰਾਉਂਦੇ ਸੀ, ਗਾਵਾਂ ਨੂੰ ਚਰਾਉਂਦੇ ਸੀ, ਬੰਸਰੀ ਵਜਾਉਂਦੇ। ਅਸੀਂ ਇਸੇ ਮਾਹੌਲ 'ਚ ਪਲੇ ਆ, ਜੰਮੇ ਪਲੇ ਇਸੇ ਮਾਹੌਲ 'ਚ ਆ। ਤੇ ਉਹਦੇ 'ਚ ਫਿਰ ਸਾਡੇ ਇਹ ਮਨਾਂ ਦੇ ਵਿੱਚ ਪਸ਼ੂ ਸਾਡੇ ਇਹ ਮਨਾਂ 'ਚ ਬਸੇ ਹੋਏ ਆ, ਸਾਡੇ ਜੀਵਨ ਦਾ ਇੱਕ ਅੰਗ ਕਹਿ ਲਓ, ਸਾਡੇ ਦਿਲ ਦੀ ਧੜਕਣ ਕਹਿ ਲਓ। ਤੇ ਜਦੋਂ ਇਹਨਾਂ ਨੂੰ ਕੋਈ ਜਦੋਂ ਤਕਲੀਫ ਹੁੰਦੀ ਹੈ ਜਾਂ ਕੋਈ ਗਾਂ ਮਾਤਾ ਨੂੰ ਜਾਂ ਨੰਦੀ ਬੈਲ ਨੂੰ ਤਕਲੀਫ ਹੁੰਦੀ ਹੈ, ਅਸੀਂ ਲੋਕ ਤੜਪਦੇ ਆ ਕਿ ਅਸੀਂ ਅੱਜ ਵੀ ਦੇਖੋ, ਸਾਡੇ ਸੰਸਥਾ ਵੱਲੋਂ ਬਾਰਾਂ ਸੌ ਦੇ ਕਰੀਬ ਸੜਕਾਂ 'ਚੋਂ ਗਾਵਾਂ, ਨੰਦੀ ਬੈਲ, ਬਛੜੇ ਰੈਸਕਿਊ ਕਰਕੇ ਅਸੀਂ ਸਰਕਾਰੀ ਗਊਸ਼ਾਲਾ ਭੇਜ ਚੁੱਕੇ ਆ। ਤੇ ਇਸ ਤੋਂ ਇਲਾਵਾ ਤਿੰਨ ਚਾਰ ਹਜ਼ਾਰ ਸਟਰੀਟ ਡੌਗਸ ਦੇ ਇਲਾਜ ਕਰਵਾ ਚੁੱਕੇ ਆ। ਲੇਕਿਨ ਅੱਜ ਵੀ ਇੱਕ ਆਪਣੇ ਆਪ ਇੱਕ ਆਪਣੇ ਆਪ 'ਚ ਇੱਕ ਬੜੀ ਉਹ ਘ੍ਰਿਣਾ ਜੀ ਮਹਿਸੂਸ ਹੁੰਦੀ, ਗਲਾਨੀ ਮਹਿਸੂਸ ਹੁੰਦੀ ਹੈ ਕਿ ਹਾਲੇ ਤੱਕ ਅਸੀਂ ਕੁਝ ਕੀਤਾ ਨਹੀਂ ਇਹਨਾਂ ਲਈ।
ਸਰ, ਸਵਾਲ ਮੇਰਾ ਮੈਂ ਉੱਥੇ ਹੀ ਆ ਰਿਹਾ ਸੀਗਾ ਕਿ ਤੁਹਾਨੂੰ ਇੰਨਾ ਚਿਰ ਹੋ ਗਿਆ ਸੰਸਥਾਵਾਂ ਕਰਦੇ ਨੂੰ ਕੰਮ, ਤੁਹਾਡੀ ਸੰਸਥਾ ਨਹੀਂ, ਲੁਧਿਆਣੇ ਸ਼ਹਿਰ 'ਚ ਬਹੁਤ ਸੰਸਥਾਵਾਂ ਹੋਣਗੀਆਂ, ਤੇ ਫਿਰ ਲੋਕੀ ਕਿਉਂ ਨਹੀਂ ਸਮਝਦੇ, ਫਰਕ ਕਿਉਂ ਨਹੀਂ ਪੈ ਰਿਹਾ, ਇਹ ਚੀਜ਼ਾਂ ਨੂੰ ਠੱਲ ਕਿਉਂ ਨਹੀਂ ਪੈ ਰਹੀ ਹੈਗੀ? ਇਹ ਤਾਂ ਘਟਣ ਦੀ ਬਜਾਏ ਵੱਧਦਾ ਹੀ ਜਾ ਰਿਹਾ ਕੰਮ।
ਹੁਣ ਦੇ ਲੋਕਾਂ ਦਾ ਅਸੀਂ ਉਹਨਾਂ ਦੇ ਬਾਰੇ ਕੀ ਕਹਿ ਸਕਦੇ ਆ? ਹੁਣ ਹੁਣ ਤੁਸੀਂ ਲੋਕਾਂ ਨੂੰ ਹੁੰਦਾ ਕਿ ਬਸ ਆ ਆ ਜਿੱਦਾਂ ਜੀ ਪੈਸੇ ਦਾ ਫੈਲਾਵ ਹੈ ਇਹਦੇ ਪਿੱਛੇ। ਜਿਹੜੇ ਪੁਰਾਣੇ ਬਜ਼ੁਰਗ ਸੀਗੇ, ਜਿਹੜੇ ਇਹ ਮਹੱਲੇ ਗਲੀਆਂ 'ਚ ਰਹਿੰਦੇ ਸੀਗੇ, ਆਹ ਨਾਲ ਚਾਰਪਾਈ ਬੈਠੀ ਆ, ਨਾਲ ਕੁੱਤਾ ਬੈਠਾ ਵੇ, ਆਪ ਇੱਕ ਰੋਟੀ ਖਾ ਰਹੇ, ਇੱਕ ਉਹਨੂੰ ਪਾ ਰਹੇ ਆ। ਇਸ ਵਾਰ ਪਹਿਲੇ ਟਾਈਮ ਦੇ ਵਿੱਚ ਇਹ ਲੁਧਿਆਣੇ ਸ਼ਹਿਰ 'ਚ ਮਿੱਟੀ ਦੇ ਘਰ ਹੁੰਦੇ ਸੀ, ਤੁਸੀਂ ਦੇਖੇ ਹੋਣੇ ਆ। ਉਹਦੇ 'ਚ ਵੀ ਇੱਕ ਰੋਟੀ ਗਾਂ ਲਈ ਕੱਢਦੇ ਹੁੰਦੇ ਸੀ। ਅੱਜ ਉਹ ਜਿਹੜੀ ਇੱਕ ਰੋਟੀ ਹਰ ਪਰਿਵਾਰ ਇੱਕ ਗਾਂ ਲਈ ਕੱਢ ਕੇ ਬਾਹਰ ਆਪਣੇ ਰੱਖਦਾ ਸੀ, ਉਹ ਰੋਟੀ ਗਾਇਬ ਹੋ ਗਈ ਹੈ। ਤੇ ਹੁਣ ਇਦਾਂ ਹੀ ਹੈ ਜੀ, ਹੁਣ ਲੋਕਾਂ ਦਾ ਝੁਕਾਵ ਪੈਸੇ ਪੂਸੇ ਵੱਲ ਜ਼ਿਆਦਾ ਹੋ ਗਿਆ। ਹੁਣ ਇਹ ਆਪਣੇ ਭੁੱਲ ਭੱਲ ਗਏ ਆ। ਹੁਣ ਬੈਲ ਨੂੰ ਸਾਡੇ ਪੁਰਾਣੇ ਟਾਈਮ 'ਚ ਅੰਨਦਾਤਾ ਕਿਹਾ ਗਿਆ, ਅੰਨਦਾਤਾ ਦਾ ਖਿਤਾਬ ਬੈਲ ਨੂੰ ਮਿਲਿਆ। ਅੱਜ ਉਹ ਅੰਨਦਾਤਾ ਦਾ ਹਾਲ ਤੁਹਾਡੇ ਸਾਹਮਣੇ ਹੈ। ਲੁਧਿਆਣੇ 'ਚ ਦੇਖੋ ਕਿੱਡੇ ਵੱਡੇ ਵੱਡੇ ਲੋਕ ਆ, ਫੈਕਟਰੀਆਂ, ਏਡੇ ਏਡੇ ਵੱਡੇ ਲੋਕ ਆ, ਔਰ ਅੰਨਦਾਤਾ ਦਾ ਸਾਡਾ ਇਹਨੂੰ ਪਿਤਾ ਕਹਿੰਦੇ ਆ ਅਸੀਂ, ਸਾਡੇ ਪਿਤਾ ਦਾ ਕੀ ਹਾਲ ਹੋ ਰਿਹਾ ਤੁਹਾਡੇ ਸਾਹਮਣੇ ਹੈ।
ਚਲੋ ਜੀ, ਤੁਸੀਂ ਤਾਂ ਬਹੁਤ ਨੇੜਿਓਂ ਦੇਖਿਆ, ਤੁਹਾਡੇ ਨਾਲ ਤਾਂ ਬੜਾ ਆਰਗੂਮੈਂਟ ਹੋਇਆ, ਡੈਰੀਆਂ 'ਚ ਫਿਰਦੇ ਰਹਿੰਦੇ ਹੋ, ਤੁਹਾਡਾ ਵੀ ਇੱਕ ਤਜਰਬਾ ਰਿਹਾ ਲਗਾਤਾਰ। ਤੁਸੀਂ ਆਪਣੇ ਤਜਰਬੇ ਦੇ ਵਿੱਚੋਂ ਕੀ ਉਹ ਲੋਕਾਂ ਨੂੰ ਕਹਿਣਾ ਚਾਹੁੰਦੇ ਹੋ? ਤੁਸੀਂ ਤਾਂ ਅਪੀਲਾਂ ਕਰ ਕਰਕੇ ਥੱਕ ਗਏ, ਰੌਲਾ ਪਾ ਪਾ ਕੇ ਥੱਕ ਗਏ, ਫੇਸਬੁੱਕ ਤੇ ਵੀਡੀਓ ਪਾ ਪਾ ਕੇ ਥੱਕ, ਪਰ ਉਹਨਾਂ ਦੇ ਜੂੰ ਕੰਨ ਤੋਂ ਟਸ ਮਸ ਨਹੀਂ ਹੁੰਦੀ ਹੈਗੀ। ਤੁਸੀਂ ਤਾਂ ਕਹਿੰਦੇ ਅੱਖਾਂ ਦੇਖ ਕੇ ਉਹ ਮੁੱਕਰ ਹੀ ਜਾਂਦੇ ਨੇ ਵੀ ਸਾਡਾ ਤਾਂ ਪਸ਼ੂ ਹੀ ਹੈ ਨਹੀਂਗਾ, ਵੀ ਜਦੋਂ ਚੋਣ ਦੀ ਵਾਰੀ ਆਉਂਦੀ ਤਾਂ ਫਿਰ ਸਭ ਕੁਝ ਉਹਨਾਂ ਦਾ ਹੋ ਜਾਂਦਾ।
ਇਹਨਾਂ ਦੇ ਜ਼ਮੀਰ ਮਰ ਚੁੱਕੇ ਨੇ, ਇਹਨਾਂ ਨੂੰ ਇਸ ਚੀਜ਼ ਤੋਂ ਭੁੱਲ ਗਿਆ ਵੀ ਪਰਮਾਤਮਾ ਪਰਮਾਤਮਾ ਦਾ ਡਰ ਖਤਮ ਹੋ ਗਿਆ ਇਹਨਾਂ ਦੇ ਅੰਦਰ। ਮੈਂ ਇਹਨਾਂ ਨੂੰ ਇਹੀ ਬੇਨਤੀ ਕਰਾਂਗਾ ਵੀ ਤੁਸੀਂ ਬਹੁਤ ਜਿਹੜੀ ਪਰਮਾਤਮਾ ਨੇ ਜ਼ਿੰਦਗੀ ਦਿੱਤੀ ਉਹਨੂੰ ਉਹਦੇ 'ਚ ਚੰਗੇ ਕਰਮ ਕਰੋ, ਇਹਨਾਂ ਦੀ ਬਦਦੁਆ ਨਾ ਲੈ ਕੇ ਜਾਓ। ਇਹ ਜਿਸ ਲੈਵਲ 'ਤੇ ਇਹ ਬਦਦੁਆ ਲੈ ਰਹੇ ਆ, ਇਹਨਾਂ ਨੂੰ ਇਸ ਇਸ ਲੈਵਲ ਦੀ ਹੰਕਾਰ ਹੈ ਇਹਨਾਂ ਦੇ ਅੰਦਰ, ਪੈਸੇ ਦਾ ਹੰਕਾਰ ਹੈ, ਗਰੂਰ ਹੈ। ਜਾਨਵਰ ਨੂੰ ਕਹਿ ਦਿੰਦੇ ਨੇ ਵੀ ਇਹ ਤਾਂ ਉਹ ਹੈ ਕੰਡਮ ਹੋ ਚੁੱਕਿਆ ਜਿਹੜਾ ਜਾਨਵਰ ਹੈ, ਇਹਦੇ ਤੋਂ ਦੁੱਧ ਨਹੀਂ ਆਉਂਦਾ। ਕੰਡਮ ਤਾਂ ਕਿਸੇ ਦਿਨ ਆਪਾਂ ਵੀ ਹੁਣ ਸਾਰੀ ਉਮਰ ਤਾਂ ਅਸੀਂ ਵੀ ਨਹੀਂ ਕੰਮ ਕਰ ਸਕਦੇ, ਇਸ ਦਿਨ ਫੰਡਰ ਤਾਂ ਆਪਾਂ ਵੀ ਹੋਣਾ। ਇਹ ਮੇਰੀ ਪ੍ਰਸ਼ਾਸਨ ਅੱਗੇ ਬੇਨਤੀ ਹੈ ਵੀ ਕਮ ਸੇ ਕਮ ਜਿਹੜੀਆਂ ਡੈਰੀਆਂ ਨੇ, ਆ ਸੁਨੀਲ ਸਰ ਦੇ ਮਾਧਿਅਮ ਰਾਹੀਂ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜੀਆਂ ਇਹ ਡੈਰੀਆਂ ਨੇ, ਇਹ ਜਦੋਂ ਛੱਡਦੇ ਆ, ਕਾਈਂਡਲੀ ਇਹ ਕੁਛ ਨਾ ਕੁਛ ਇਹਨਾਂ ਦੇ ਉੱਤੇ ਕਾਨੂੰਨ ਬਣੇ ਵੀ ਇਹ ਜਿਹੜੇ ਛੱਡਣ, ਇਹ ਕਿਸੇ ਸਿਸਟਮ ਨਾਲ, ਡਿਸਪਲਿਨ ਨਾਲ ਛੱਡਣ ਜਾਂ ਛੱਡਣ ਤੇ ਕਿਸੇ ਗਊਸ਼ਾਲਾ ਛੱਡਣ। ਸਾਰੀ ਜ਼ਿੰਦਗੀ ਇਹਨਾਂ ਉਹਨਾਂ ਦਾ ਦੁੱਧ ਪੀਤਾ ਹੁੰਦਾ, ਲੱਤ ਮਾਰ ਕੇ ਬਾਹਰ ਕੱਢ ਦਿੰਦੇ ਨੇ। ਉਹ ਅਸੀਂ ਹਾਲਾਤ ਦੇਖਦੇ ਹਾਂ ਕਈ ਵਾਰੀ, ਉਹਨਾਂ ਦੇ ਅੱਖਾਂ 'ਚੋਂ ਅੱਥਰੂ ਅਸੀਂ ਦੇਖੇ ਆ, ਅਸੀਂ ਉਹਨਾਂ ਦਾ ਦਰਦ ਦੇਖਿਆ, ਉਹ ਹੱਸਦੀਆਂ ਵੀ ਦੇਖੀਆਂ, ਉਹ ਰੋਂਦੀਆਂ ਵੀ ਦੇਖੀਆਂ। ਅਸੀਂ ਤਾਂ ਨੇੜੇ ਜਗਦੇ ਆਏ। ਹੁਣ ਰਸਤੇ 'ਚ ਆਪਾਂ ਆ ਰਹੇ ਸੀ, ਇੱਕ ਗਾਂ ਨੂੰ ਪਿਆਸ ਲੱਗੀ ਸਰ, ਇਹ ਗੱਡੀ 'ਚ ਰੋਕ ਲਿਆ, ਮੈਂ ਕਿਹਾ ਇਹਨੂੰ ਪਿਆਸ ਲੱਗੀ ਜੀ, ਬਾਹਰੋਂ ਬਾਲਟੀ ਦਾ ਅੱਧੀ ਨਾਲੋਂ ਜ਼ਿਆਦਾ ਬਾਲਟੀ ਪਾਣੀ ਪੀ ਗਈ। ਲੋਕਾਂ ਨੂੰ ਸਮਝ ਹੀ ਨਹੀਂ ਆਉਂਦੀ, ਉਹ ਜਿਹੜੇ ਛੱਡ ਦਿੰਦੇ ਨੇ ਉਹ ਤਾਂ ਅੰਦਰ। ਕੱਲ੍ਹ ਗਾਂ ਪਰਸੋਂ ਅਸੀਂ ਕੱਢੀ ਨਾਲੇ 'ਚੋਂ, ਅਸੀਂ ਉਹਨਾਂ ਨੂੰ ਬੇਨਤੀ ਕੀਤੀ ਡੈਰੀ ਵਾਲਿਆਂ ਨੂੰ ਵੀ ਯਾਰ ਇੱਕ ਬੰਦਾ ਲਾ ਦੇ ਨਾਲ, ਬੰਦਾ ਤੱਕ ਨਹੀਂ ਲਾਇਆ, ਰੱਸੀ ਵੀ ਅਸੀਂ ਕੋਲੋਂ ਕੋਲੋਂ ਲੈ ਕੇ ਆਏ। ਮਤਲਬ ਇਸ ਲੈਵਲ ਤੇ ਸੁਨੀਲ ਸਰ ਜੇ ਜੇਸੀਬੀ ਨਾ ਭੇਜਦੇ, ਭਾਵੇਂ ਇੱਕ ਭਟਕੀ ਜਾਂਦੇ ਸੀ, ਜੋ ਮਰਜ਼ੀ ਕਰੀਏ, ਸਾਡੇ ਕੋਲ ਹਾਲੀ ਨਹੀਂ ਸੀ।
ਅੱਛਾ, ਦਿਲ ਤੇ ਕੀ ਜਾਂਦੀ ਆ, ਕੀ ਬੀਤਦੀ ਉਦੋਂ, ਕੀ ਅ, ਸੋਚ ਆਉਂਦੀ ਆ, ਅ, ਕੋਈ ਗਾਲਾਂ ਕੱਢਣ ਨੂੰ ਜਾਂ ਬਦ ਅਸੀਸਾਂ ਦੇਣ ਨੂੰ ਜੀ ਕਰਦਾ ਵਾ, ਕੀ ਮਨ 'ਚ ਫੀਲਿੰਗ ਕੀ ਹੁੰਦੀ ਉਦੋਂ?
ਉਹਨਾਂ ਦੇ ਕਰਮ ਉਹਨਾਂ ਨਾਲ, ਆਪਾਂ ਗਾਲਾਂ ਕੱਢ ਕੇ ਉਹਨਾਂ ਦੇ ਕਰਮ ਕਿਉਂ ਘਟਾਣੇ? ਇਹ ਤਾਂ ਇਹਨਾਂ ਨੂੰ ਅਕਲ ਚਾਹੀਦੀ ਹੈ ਵੀ ਜੋ ਆਪਾਂ ਕਰਮ ਕਰ ਰਹੇ ਹਾਂ ਸਾਡੇ ਅੱਗੇ ਆਉਣਾ। ਇਹ ਚੰਗੇ ਕਰਮ ਕਰਨੇ ਚਾਹੀਦੇ ਨੇ, ਮਾੜੇ ਕਰਮ ਨਹੀਂ ਕਰਨੇ ਚਾਹੀਦੇ। ਇਹਨਾਂ ਨੂੰ ਥੋੜ੍ਹਾ ਜਿਹਾ ਇਹਨਾਂ ਦੀ ਦੁਆ ਲੈਣੀ ਚਾਹੀਦੀ ਹੈ। ਗਊ ਨੂੰ ਮਾਤਾ ਦਾ ਦਰਜਾ ਦਿੱਤਾ ਗਿਆ, ਉਹੀ ਹਿੰਦੁਸਤਾਨ ਹੈ ਜਿੱਥੇ ਗਊ ਨੂੰ ਮਾਤਾ ਦਾ ਦਰਜਾ ਦਿੱਤਾ ਗਿਆ, ਉਹੀ ਉਹੀ ਹਿੰਦੁਸਤਾਨ ਹੈ ਜਿੱਥੇ ਗਊ ਕੂੜਾ ਖਾ ਰਹੀ ਹੈ। ਥੋੜ੍ਹਾ ਬਹੁਤਾ ਜ਼ਮੀਰ ਜਾਗਣਾ ਚਾਹੀਦਾ। ਆਪਾਂ ਦੂਜੇ ਧਰਮ ਦੀ ਗੱਲ ਕਰਦੇ ਹਾਂ, ਸਭ ਤੋਂ ਵੱਡਾ ਜ਼ਿਆਦਾ ਜਿਹੜਾ ਆਪਾਂ ਨੂੰ ਇਫੈਕਟ ਕਰ ਰਿਹਾ ਉਹ ਆਪਣਾ ਹੀ ਧਰਮ ਕਰ ਰਿਹਾ।
ਮੈਂ ਜਿਹੜੇ ਲੁਧਿਆਣੇ 'ਚ ਮਤਲਬ ਜਿਹੜੇ ਡੈਰੀ ਵਾਲੇ ਮਾਲਕਾਂ ਨੂੰ ਜਿੰਨੇ ਵੀ ਹੈ ਗਊਆਂ ਗਾਵਾਂ ਛੱਡ ਦਿੰਦੇ ਸੜਕਾਂ 'ਚ, ਜਦੋਂ ਬਾਂਝ ਹੋ ਜਾਂਦੀ ਹੈ, ਦੁੱਧ ਦੇਣਾ ਬੰਦ, ਉਹਨਾਂ ਨੂੰ ਨਿਵੇਦਨ ਹੈ, ਇੱਕ ਅਪੀਲ ਕਰਨਾ ਚਾਹੁੰਦਾ ਵਾਂ ਕਿ ਤੁਸੀਂ ਮੇਰੇ ਨਾਲ ਕੰਟੈਕਟ ਕਰੋ, ਮੇਰਾ ਨੰਬਰ ਲੈ ਲਓ ਤੇ ਆ ਕੇ ਆਪਾਂ ਇਹਨਾਂ ਨੂੰ ਸਾਡੇ ਸਰਕਾਰੀ
ਸਰ, ਬਹੁਤ ਬਹੁਤ ਬੇਝਿਜਕ ਹੋ ਕੇ ਬੋਲਦੇ ਹੋ, ਜੋ ਵਿੱਚ ਹੈ ਕੋਈ ਮੈਸੇਜ ਆ, ਕੋਈ ਅਪੀਲ ਆ, ਜੋ ਕਹਿਣਾ ਚਾਹੁੰਦੇ ਹੋ ਬੇਝਿਜਕ ਹੋ ਕੇ ਬੋਲੋ।
ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਵਾਂ ਕਿ ਤੁਸੀਂ ਸਾਡੇ ਨਾਲ ਕੰਟੈਕਟ ਕਰੋ, ਅਸੀਂ ਇਹਨਾਂ ਨੂੰ ਸੰਭਾਲਣ ਦਾ ਬੰਦੋਬਸਤ ਕਰਨੇ ਆ ਰਲ ਮਿਲ ਕੇ। ਤੁਸੀਂ ਬੇਸ਼ੱਕ ਸਾਨੂੰ ਪੈਸਾ ਨਾ ਦਿਓ, ਸਾਨੂੰ ਆ ਕੇ ਦੱਸੋ ਜੀ, ਆਹ ਜੀ ਸੁਨੀਲ ਜੀ ਆਹ ਗਾਂ ਛੱਡਣਾ ਚਾਹੁੰਦੇ ਹਾਂ ਅਸੀਂ, ਆਹ ਕੰਡਮ ਹੋ ਗਈ ਹੈ ਜਾਂ ਆਹ ਹੋਇਆ, ਅਸੀਂ ਕੋਈ ਰਸਤਾ ਕੱਢੀਏ, ਅਸੀਂ ਤੁਹਾਡੇ ਕੋਲ ਲੈ ਕੇ ਅਸੀਂ ਉਹਨਾਂ ਨੂੰ ਸਰਕਾਰੀ ਗਊਸ਼ਾਲਾ ਭੇਜੀਏ। ਸਰਕਾਰ ਨੇ ਉੱਥੇ ਬੁਰਜ ਪਵਾਰ ਦੇ ਵਿੱਚ ਬਣਾਇਆ, ਮਾਛੀਵਾੜੇ ਦੇ ਵਿੱਚ ਸਰਕਾਰੀ ਗਊਸ਼ਾਲਾ, ਉੱਥੇ ਸੈਂਕੜੋ ਹਜ਼ਾਰੋਂ ਗਾਵਾਂ ਹੈਗੀਆਂ। ਬਜਾਏ ਤੁਸੀਂ ਇੱਥੇ ਸੜਕਾਂ 'ਚ ਛੱਡ ਦਿੰਦੇ ਹੋ, ਉਹ ਸਾਰੀ ਉਮਰ ਬੰਨੀਆਂ ਰਹਿੰਦੀਆਂ ਸੜਕਾਂ 'ਚ, ਉਹਨਾਂ ਨੂੰ ਚੱਲਣਾ ਆਉਂਦਾ ਨਹੀਂ। ਜਦੋਂ ਉਹ ਸੜਕਾਂ 'ਚ ਚੱਲਦੀਆਂ ਨੇ ਔਰ ਰਾਤ ਨੂੰ ਕੋਈ ਨਾ ਕੋਈ ਟਰੱਕ ਜਾਂ ਕੋਈ ਵਹੀਕਲ ਐਕਸੀਡੈਂਟ ਹੋ ਜਾਂਦਾ, ਜਾਂ ਗਾਂ ਦੀ ਜਾਨ ਜਾਂਦੀ ਹੈ ਜਾਂ ਚਾਲਕ ਦੀ ਜਾਨ ਜਾਂਦੀ ਹੈ, ਇੱਕ ਪੂਰਾ ਪਰਿਵਾਰ ਉਜੜ ਜਾਂਦਾ। ਕਿਸੇ ਦੀ ਲੱਤ ਟੁੱਟ ਜਾਏ, ਉਹ ਪਰਿਵਾਰ ਕਹੇ ਜਾਨ ਤੋਂ ਹੱਥ ਗਿਆ, ਉਹਦਾ ਸਾਰਾ ਪਰਿਵਾਰ ਉਜੜ ਗਿਆ। ਸਾਨੂੰ ਮਿਲੋ, ਆਪਾਂ ਇਸ ਸੋਲੂਸ਼ਨ ਦਾ ਹੱਲ ਕੱਢਾਂਗੇ, ਜ਼ਰੂਰ ਕੱਢਾਂਗੇ, ਲੇਕਿਨ ਤੁਸੀਂ ਇਹਨਾਂ ਤੇ ਜ਼ੁਲਮ ਨਾ ਕਰੋ, ਇਹਨਾਂ ਨੂੰ ਸੜਕਾਂ ਤੇ ਨਾ ਛੱਡੋ।
ਆ ਕੇ ਸਾਨੂੰ ਮਿਲੋ, ਹੱਲ ਜ਼ਰੂਰ ਨਿਕਲੂਗਾ ਇਹਦਾ।
ਦਿਲ ਦੇ ਖਿਆਲ ਹੁੰਦੇ ਨੇ, ਵਲਵਲੇ ਹੁੰਦੇ ਨੇ। ਦੇਖੋ, ਅਗਰ ਸਮਾਜ ਦੇ ਵਿੱਚ ਐਦਾਂ ਦੇ ਇਨਸਾਨ ਨਾ ਹੋਣ ਤਾਂ ਸਾਡਾ ਦੇਸ਼ ਜਾਂ ਮੁਲਕ ਪਤਾ ਨਹੀਂ ਕਿੱਧਰ ਨੂੰ ਚਲਾ ਜਾਵੇ। ਪਰ ਅਗਰ ਇਨਸਾਨ ਦੇ ਵਿੱਚ ਹਰ ਤਰ੍ਹਾਂ ਦੀ ਭਾਵਨਾ ਹੁੰਦੀ ਹੈ, ਇਹ ਭਾਵਨਾ ਹੁੰਦੀ ਹੈ, ਕਈ ਵਾਰੀ ਬੰਦਾ ਗੱਲਾਂ ਕਰਦਾ ਕਰਦਾ ਭਾਵੁਕ ਹੋ ਜਾਂਦਾ। ਅਸੀਂ ਦੇਖਿਆ ਕਿ ਬੁੱਢੇ ਦਰਿਆ ਦੇ ਵਿੱਚ ਕਿੰਨੀ ਗੰਦਗੀ ਹੈ, ਜਿਹਦੇ 'ਚ ਲੋਕ ਗੰਦ ਸਿੱਟਦੇ ਆ, ਦੁਨੀਆ ਭਰ ਦਾ ਗੰਦ ਵਗ ਕੇ ਆਉਂਦਾ, ਪੀਕ ਜਾਂ ਇਹੋ ਜਿਹੇ ਸਮਾਨ ਨੇ, ਇਹੋ ਜਿਹੀ ਚੀਜ਼ਾਂ ਉਹਦੇ 'ਚ ਪਈਆਂ ਹੁੰਦੀਆਂ ਨੇ, ਕੰਚ ਹੁੰਦਾ, ਸੱਪ ਹੁੰਦਾ ਜਾਨਵਰਾਂ ਦੇ। ਪਰ ਰਮਨ ਓਬਰਾਏ ਉਹ ਸ਼ਖਸ ਆ ਜਿਨ੍ਹਾਂ ਦੀ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਵੀਡੀਓ ਨੇ ਕਿ ਦਰਿਆ ਦੇ ਵਿੱਚ ਵੀ ਉਤਰ ਕੇ ਉਹ ਪਸ਼ੂਆਂ ਨੂੰ ਰੈਸਕਿਊ ਕਰਕੇ ਲੈ ਕੇ ਜਾਂਦੇ ਨੇ। ਕਈ ਪਸ਼ੂਆਂ ਦੇ ਕੀੜੇ ਚੱਲਦੇ ਹੁੰਦੇ ਆ, ਉਹਨਾਂ ਨੂੰ ਆਪ ਉਹਨਾਂ ਦੀ ਮਦਦ ਕਰਦੇ ਆ, ਦਵਾਈ ਲਗਾਉਂਦੇ ਆ, ਰਾਤ ਨੂੰ ਦੁੱਧ ਪਿਆਉਂਦੇ ਆ, ਪਾਣੀ ਪਿਆਉਂਦੇ ਆ, ਠੰਡ ਹੁੰਦੀ ਆ ਤਾਂ ਕਿਤੇ ਨਾ ਕਿਤੇ ਉਹਨਾਂ ਦੇ ਵਾਸਤੇ ਅੱਗ ਦਾ ਵੀ ਇੰਤਜ਼ਾਮ ਕਰਦੇ ਆ, ਸਾਰਾ ਕੁਝ ਪਾਕਟ 'ਚੋਂ ਕਰਦੇ ਆ। ਰਮਨ ਜੀ, ਅਖੀਰ ਦੇ ਵਿੱਚ ਮੇਰਾ ਅਖੀਰੀ ਸਵਾਲ ਹੈ ਇੰਟਰਵਿਊ ਦੇ ਵਿੱਚ, ਕਿਤੇ ਨਾ ਕਿਤੇ ਮੈਂ ਤੁਹਾਨੂੰ ਉਹੀ ਗੱਲ ਪੁੱਛਣੀ ਚਾਹੁੰਦਾ ਵੀ ਤੁਹਾਡਾ ਤਾਂ ਮਨ ਦੇ ਵਿੱਚ ਬਹੁਤ ਵਲਵਲੇ ਹੋਣਗੇ। ਕਈ ਵਾਰੀ ਇਹ ਹੁੰਦੀਆਂ ਕਿ ਗੱਲਾਂ ਦਿਲ ਦੇ ਵਿੱਚ ਹੁੰਦੀਆਂ ਨੇ, ਅਸੀਂ ਲੋਕਾਂ ਨੂੰ ਕਹਿ ਕਹਿ ਕੇ ਥੱਕ ਜਾਂਦੇ ਹਾਂ, ਕੈਮਰੇ ਮੂਹਰੇ ਕਹਿ ਕੇ ਥੱਕ ਲਿਆ। ਤੇ ਅਸੀਂ ਨਹੀਂ ਚਾਹੁੰਦੇ ਵੀ ਅਸੀਂ ਕਿਸੇ ਨੂੰ, ਅਸੀਂ ਕਿਸੇ ਟੀ ਆਰ ਪੀ ਚੈਨਲ ਭੁੱਖਾ ਨਹੀਂ ਹੈਗਾ, ਅਸੀਂ ਤਾਂ ਜਸਟ ਇੱਕ ਲੋਕਾਂ ਨੂੰ ਇੱਕ ਮੈਸੇਜ, ਅਗਰ ਕੋਈ ਬੰਦਾ ਚੰਗਾ ਕੰਮ ਕਰਦਾ ਤਾਂ ਉਹਨੂੰ ਵੀ ਐਪਰੀਸ਼ੀਏਟ ਕਰਨਾ ਚਾਹੁੰਦਾ, ਦਿਖਾਣਾ ਚਾਹੀਦਾ। ਤੁਹਾਡੀ ਸੰਸਥਾ ਦਾ ਬਹੁਤ ਨਾਮ ਸੁਣਿਆ ਸੀਗਾ, ਤੁਹਾਡੇ ਨਾਲ ਤਾਂ ਇੰਟਰਵਿਊ ਕਰਦੇ ਰਹਿੰਦੇ ਹਾਂ, ਤੁਹਾਨੂੰ ਮਿਲਦੇ ਵੀ ਰਹਿੰਦੇ ਹਾਂ, ਪਰ ਅੱਜ ਨਰੂਲਾ ਜੀ ਨਾਲ ਮਿਲਾਇਆ ਕਿ ਜਿਹੜੇ ਤੁਹਾਡੇ ਪਿੱਛੇ ਖੜੇ ਸੀਗੇ, ਔਰ ਕਿੱਦਾਂ ਦੀ ਇੰਸਪੀਰੇਸ਼ਨ ਇਹਨਾਂ ਤੋਂ ਮਿਲੀ ਔਰ ਭਵਿੱਖ ਦੇ ਵਿੱਚ ਕਿੱਦਾਂ ਦੀ ਆਸ ਕਰ ਸਕਦੇ ਹੋ ਇਹਨਾਂ?
ਸਾਡੀ ਤਾਂ ਪਰਮਾਤਮਾ ਅੱਗੇ ਅਰਦਾਸ ਹੈ ਵੀ ਇਹਨਾਂ ਦਾ ਸਾਥ ਨਾ ਛੁੱਟੇ, ਦਾ ਸਾਥ ਸਾਡਾ ਰਹੇ ਤਾਂ ਕਿ ਅਸੀਂ ਸੇਵਾ ਕਰਦੇ ਰਹੀਏ। ਇਹੀ ਅਪੀਲ ਹੈ ਵੀ ਆਪਾਂ ਜਿੰਨੀ ਬੇਜ਼ੁਬਾਨਾਂ ਦੀ ਸੇਵਾ ਕਰੀਏ, ਚਾਹੇ ਉਹ ਗਲੀ ਦਾ ਜਾਨਵਰ ਕੋਈ ਕੁੱਤਾ, ਚਾਹੇ ਉਹ ਗਊ ਮਾਤਾ, ਚਾਹੇ ਉੱਪਰ ਪਸ਼ੂ ਪੰਛੀ ਹੈ। ਆਹ ਗਰਮੀਆਂ ਆ ਗਈਆਂ, ਅਸੀਂ ਸਕੂਲਾਂ ਦੇ ਵਿੱਚ ਮੈਸੇਜ ਲਾਉਣ ਜਾ ਰਹੇ ਹਾਂ। ਅਸੀਂ ਸਕੂਲਾਂ ਦੇ ਵਿੱਚ ਸਰ ਵੀ ਨਾਲ ਜਾਣਗੇ, ਸਕੂਲਾਂ ਟਿੱਬਾ ਰੋਡ 'ਤੇ ਸਕੂਲਾਂ ਦੇ ਵਿੱਚ ਪਾਣੀ ਵਾਲੇ ਭਾਂਡੇ ਅਸੀਂ ਦੇਵਾਂਗੇ, ਤਾਂ ਕਿ ਜਿਹੜੀ ਯੂਥ ਹੈ, ਜਿਹੜੇ ਬੱਚੇ ਹੈ, ਉਹਨਾਂ ਤੋਂ ਪ੍ਰੇਰਣਾ ਹੋ ਪ੍ਰੇਰਿਤ ਹੋ ਕੇ ਲੋਕ ਇਹ ਇਹ ਇਹਨਾਂ ਦੀ ਸੇਵਾ ਸੇਵਾ ਵੱਲ ਨੂੰ ਤੁਰਨ। ਇਹਨਾਂ ਦੀ ਸੇਵਾ ਪਰਮਾਤਮਾ ਦੀ ਸੇਵਾ। ਅਸੀਂ ਉਹ ਫ੍ਰੀ ਫ੍ਰੀ ਆਫ ਕੋਸਟ ਅਸੀਂ ਉਹ ਪਾਣੀ ਦੇ ਭਾਂਡੇ ਅਸੀਂ ਦੇਵਾਂਗੇ, ਸਕੂਲਾਂ 'ਚ ਵੰਡਾਂਗੇ, ਸਕੂਲਾਂ ਦੇ ਬੱਚੇ ਜਾ ਕੇ ਉੱਤੇ ਲਾਉਣਗੇ। ਕਿਤੇ ਨਾ ਕਿਤੇ ਜੇ ਅਸੀਂ ਸੌ ਭਾਂਡਾ ਵੰਡਾਂਗੇ, ਦਸ ਪੰਦਰਾਂ ਵੀਹ ਪਰਿਵਾਰ ਵੀ ਜੋ ਉਸ ਚੀਜ਼ 'ਚ ਸਾਡੇ ਜਾਗਰੂਕ ਹੋਣਗੇ, ਸਾਡਾ ਉਹ ਸਫਲ ਹੋ ਜਾਏਗਾ।
ਮਨ ਨੂੰ ਤਸੱਲੀ ਹੋ ਜਾਏਗੀ ਕਿਤੇ ਨਾ ਕਿਤੇ ਵੀ ਮੇਰੇ ਕੀਤੇ।
ਮੰਨ ਲਓ ਵੀ ਕਿਤੇ ਨਾ ਕਿਤੇ ਕੋਈ ਚੰਗਾ ਹੋਇਆ, ਪਰਮਾਤਮਾ ਨੇ ਸਾਡੇ ਕੋਲ ਕੋਈ ਚੰਗਾ ਕਰਾਇਆ। ਅਸੀਂ ਤਾਂ ਕੁਛ ਨਹੀਂ ਕਰਦੇ, ਕਰਦਾ ਸਭ ਪਰਮਾਤਮਾ। ਲੋਕਾਂ ਅੱਗੇ ਵੀ ਬੇਨਤੀ ਹੈ ਵੀ ਜੇ ਕੋਈ ਤੁਹਾਨੂੰ ਦਿਖਦਾ, ਜੇ ਤੁਸੀਂ ਕੁਛ ਨਹੀਂ ਕਰ ਸਕਦੇ, ਆ ਸੁਨੀਲ ਸਰ ਦਾ ਨੰਬਰ ਸਾਰੇ ਕਸੇ ਸਾਨੂੰ ਸਾਨੂੰ ਕੰਟੈਕਟ ਕਰ ਲਓ, ਅਸੀਂ ਇਹਨਾਂ ਨਾਲ ਕੰਟੈਕਟ ਕਰਾ ਦਾਂਗੇ। ਅਸੀਂ ਕਿਸੇ ਨਾ ਜਿੰਨਾ ਹੋ ਸਕੇ ਕਿਤੇ ਨਾ ਕਿਤੇ ਕਿਸੇ ਕੋਈ ਬੇਜ਼ੁਬਾਨ ਜੋ ਕੋਈ ਬੇਸਹਾਰਾ ਉੱਥੇ ਬੈਠਾ, ਅਸੀਂ ਉਹਦੀ ਮਦਦ ਕਰ ਸਕੀਏ। ਪਰਮਾਤਮਾ ਦੇ ਚਰਨਾਂ 'ਚ ਅਰਦਾਸ।
ਦੇ ਦਿਓ ਬਰਾ ਜੀ ਇੱਕ ਵਾਰ ਨੰਬਰ, ਸਾਦਾ ਨੰਬਰ ਵੀ ਬੋਲ ਦਿਓ ਔਰ ਆਪਣਾ ਨੰਬਰ ਵੀ ਬੋਲ ਦਿਓ।
ਮੇਰਾ ਨੰਬਰ ਨੜਿਨਵੇਂ ਇੱਕ ਸੌ ਚਾਲੀ ਇਕਾਹਠ ਚਾਰ ਸੌ ਪਚਾਨਵੇਂ ਹੈ। ਸਰ ਦਾ ਨੰਬਰ
ਮੇਰਾ seven triple eight seven five four zero three six.
ਧੰਨਵਾਦ, ਬਹੁਤ ਵਧੀਆ ਲੱਗਿਆ ਐਨ ਜੀ ਓ ਦੇ ਮੈਂਬਰਾਂ ਨਾਲ ਗੱਲਬਾਤ ਕਰਕੇ, ਰਮਨ ਓਬਰਾਏ ਜੀ ਔਰ ਐਸ ਪੀ ਸੀ ਦੇ ਜਿਹੜੇ ਕਿ ਮੇਨ ਮੈਂ ਫਾਊਂਡਰ ਦੀ ਗੱਲ ਕਰਾਂ ਤਾਂ ਇੱਕ ਤਰ੍ਹਾਂ ਦਾ ਫਾਊਂਡਰ ਦਾ ਨਾਮ ਆਪਾਂ ਨਰੂਲਾ ਜੀ ਨੂੰ ਦੇ ਸਕਦੇ ਹਾਂ। ਜੀ ਸਰ।
ਬਾਕੀ ਇੱਕ ਮੈਂ ਪ- ਪ੍ਰਸ਼ਾਸਨ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਸਾਡੇ ਡੀ ਸੀ ਸਾਹਿਬ ਆਪਣਾ ਸੁ- ਅ, ਸਾਕਸ਼ੀ ਸਾਹਨੀ ਜੀ, ਸਾਡੇ ਨਗਰ ਕਮਿਸ਼ਨਰ ਅ, ਸੰਦੀਪ ਰਿਸ਼ੀ ਜੀ, ਸਾਡੇ ਐਨੀਮਲ ਹਸਬੈਂਡਰੀ ਦੇ ਡਿਪਟੀ ਡਾਇਰੈਕਟਰ ਪਰਮਜੀਤ ਵਾਲੀਆ ਜੀ ਔਰ ਸਾਡੇ ਏਡੀਸੀ ਸਾਹਿਬ ਮੇਜਰ ਅਮੀਤ ਸਰੀਨ ਜੀ ਔਰ ਸਾਡੇ ਸਿਸਟਰ ਜਿਹੜੇ ਪੂਜਾ ਜੈਨ, ਜਿਹੜੇ ਕਿ ਸਾਰਿਆਂ ਨੂੰ ਕੀਤਾ, ਇਹਨਾਂ ਦਾ ਮੈਂ ਬੜਾ ਤਹਿ ਦਿਲੋਂ ਧੰਨਵਾਦ ਕਰਦਾ ਵਾਂ ਔਰ ਇਹਨਾਂ ਦੀ ਬਦੌਲਤ ਹੀ ਅਸੀਂ ਕੰਮ ਕਰ ਰਹੇ ਹਾਂ। ਔਰ ਅੱਜ ਕੋਈ ਵੀ ਸਾਨੂੰ ਇਹਨਾਂ ਦਾ ਸਾਨੂੰ ਪੂਰਾ ਸਾਥ ਮਿਲ ਰਿਹਾ ਪ੍ਰਸ਼ਾਸਨ ਦਾ। ਕੋਈ ਵੀ ਜਿਹੜੀ ਆ ਕਹਿੰਦੇ ਅਸੀਂ ਮਸ਼ੀਨ, ਜੇਸੀ ਮਸ਼ੀਨ ਭੇਜ ਦਿੰਦੇ ਆ, ਉਹ ਭੇਜ ਦਿੰਦੇ ਆ। ਆਹ ਸਾਰਾ ਸਾਨੂੰ ਪ੍ਰਸ਼ਾਸਨ ਤੋਂ ਹੀ ਸਹਾਇਤਾ ਮਿਲਦੀ ਆ ਔਰ ਜੇ ਇਹਨਾਂ ਦਾ ਸਾਡੇ ਉੱਪਰ ਹੱਥ ਨਾ ਹੋਵੇ ਤੇ ਅਸੀਂ ਇੱਕ ਮਿੰਟ ਕੰਮ ਨਹੀਂ ਕਰ ਸਕਦੇ।
ਪਰ ਕਿਤੇ ਨਾ ਕਿਤੇ ਨਰੂਲਾ ਜੀ, ਇਹ ਵੀ ਸਵਾਲ ਖੜੇ ਹੋ ਜਾਂਦੇ ਆ, ਅਗਰ ਪ੍ਰਸ਼ਾਸਨ ਜਾਂ ਜਿਹੜੇ ਲੋਕ ਆਪਣੀ ਜ਼ਿੰਮੇਵਾਰੀਆਂ ਸਮਝਣ ਤਾਂ ਫਿਰ ਐਨਜੀਓ ਬਣਨ ਹੀ ਨਾ, ਕਿਉਂਕਿ ਐਨਜੀਓ ਬਣਨ ਦੀ ਵਜ੍ਹਾ ਇਹ ਹੁੰਦੀ ਹੈ ਕਿਤੇ ਨਾ ਕਿਤੇ ਕਈ ਲੋਕ ਆਪਣੇ ਗੱਲ ਕਰਾਂ ਤਾਂ ਜਿਹੜੇ ਉਹਨਾਂ ਦੇ ਕੰਮ ਕਰਨ ਵਾਲੇ ਹੁੰਦੇ ਆ, ਕਿਤੇ ਨਾ ਕਿਤੇ ਉਹ ਅਪਰੋਚ ਨਹੀਂ ਕਰ ਸਕਦੇ, ਇਸੇ ਕਰਕੇ ਐਨਜੀਓ ਬਣ ਜਾਂਦੇ ਨੇ। ਜਿੱਥੇ ਐਨਜੀਓ ਪਹੁੰਚ ਜਾਂਦੀਆਂ ਨੇ, ਉਹਨਾਂ ਦੇ ਮੈਂਬਰ ਅਪਰੋਚ ਕਰ ਲੈਂਦੇ।
ਦੇਖੋ ਜੀ, ਆ ਤਾਂ ਹੁਣ ਲੋਕਾਂ ਬਾਰੇ ਆਪਾਂ ਕੀ ਕਹਿ ਸਕਦੇ ਆ ਕਿ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਅੱਜ ਕੱਲ੍ਹ 'ਚ ਇੱਕ ਸਮੇਂ ਦੀ ਕਮੀ, ਜਿਵੇਂ ਕਹਿੰਦੇ ਨਾ ਕਿ ਆਪਾਂ ਸਮੇਂ ਜਿਹੜਾ ਮੇਨ ਆ, ਅੱਜ ਕੱਲ੍ਹ ਸਮੇਂ ਕਿਸੇ ਕੋਲ ਨਹੀਂ ਹੈ। ਇਸ ਕੰਮ ਲਈ ਜਿਹੜਾ ਨੇਕ ਕੰਮ ਵਾਸਤੇ ਟਾਈਮ ਕੱਢਣਾ ਬਹੁਤ ਜ਼ਰੂਰੀ ਹੈ ਤੇ ਉਹ ਜਿਹੜਾ ਟਾਈਮ ਲੋਕਾਂ ਕੋਲ ਟਾਈਮ ਹੈ ਨਹੀਂ, ਕੁਝ ਕਰਨਾ ਚਾਹੁੰਦੇ ਨੇ ਕੁਝ ਲੋਕ, ਉਹ ਵਿਚਾਰੇ ਨਹੀਂ ਕਰ ਪਾਉਂਦੇ। ਇੱਕ ਕੋਈ ਮਹਿੰਗਾਈ ਦਾ ਐਸਾ ਟਾਈਮ ਹੈ ਕਿ ਅਗਲਾ ਕਹਿੰਦਾ ਯਾਰ ਮੈਂ ਆਪਣਾ ਪਰਿਵਾਰ ਪਾਲਾਂ ਕਿ ਆਪਣੇ ਬੱਚਿਆਂ ਨੂੰ ਰੋਟੀ ਉਹਦੇ ਫੀਸਾਂ ਕਰਾਵਾਂ ਕਿ ਮੈਂ ਐਨ ਜੀ ਓ ਦੇ ਕੰਮ ਕਰਾਂ। ਇੱਦਾਂ ਵੀ ਕਾਫੀ ਦੁਨੀਆ ਹੈਗੀ ਆ। ਸੋ ਜਿੱਦਾਂ ਪ੍ਰਮਾਤਮਾ ਨੇ ਜਿੱਥੇ ਜਿਹਨੂੰ ਲਾਇਆ ਠੀਕ ਹੈ।
ਅੱਛਾ ਰਮਨ ਜੀ, ਇਹ ਸਵਾਲ ਆ, ਜਿੱਦਾਂ ਤੁਸੀਂ ਸੇਵਾ ਕਰਦੇ ਹੋ ਲੋਕਾਂ ਨਾਲ, ਤਾਂ ਮੈਂ ਤੁਹਾਨੂੰ ਪਹਿਲਾਂ ਪੁੱਛ ਚੁੱਕਿਆ, ਆਰਗੂਮੈਂਟ ਹੁੰਦੇ ਆ, ਕੁਝ ਬੰਦੇ ਇਹੋ ਜਿਹੇ ਵੀ ਹੋਣਗੇ ਜਿਨ੍ਹਾਂ ਤੁਸੀਂ ਕਹਿੰਦੇ ਵੀ ਕਾਰਵਾਈ ਵੀ ਕਰਾਈ, ਪਰਚੇ ਵੀ ਹੋਏ ਆ, ਤਾਂ ਕਿਤੇ ਕੋਈ ਦੁਸ਼ਮਣੀ ਜਾਂ ਕੋਈ ਥ੍ਰੈਟ ਵਗੈਰਾ ਜਾਂ ਕੋਈ ਇੱਦਾਂ ਦੀ ਕੋਈ ਧਮਕੀਆਂ ਦੇਣ ਦੀ ਕੋਸ਼ਿਸ਼ ਨਹੀਂ ਕਰਦੇ, ਯਾਰ ਤੂੰ ਆਪਣੇ ਕੰਮ ਨਾਲ ਮਤਲਬ ਰੱਖ, ਸਾਡੇ ਕੰਮ 'ਚ ਕਿਉਂ ਟੰਗ ਅੜਾ ਰਿਹਾ? ਲੋਕਾਂ ਨੂੰ ਕਈ ਵਾਰ ਤਕਲੀਫ ਹੋ ਜਾਂਦੀ ਹੈ ਰਮਨ ਜੀ।
ਹੋਵੇ ਤਕਲੀਫ, ਅਸੀਂ ਆਪਣਾ ਕਰਮ ਕਰੀ ਜਾਣਾ, ਉਹਨਾਂ ਨੇ ਆਪਣਾ ਕਰੇ। ਜੇ ਪਰਮਾਤਮਾ ਨੇ ਸਾਨੂੰ ਬਲ ਬਖਸ਼ਿਆ, ਅਸੀਂ ਜਦੋਂ ਤੱਕ ਸਾਡੇ ਸਵਾਸ ਅਸੀਂ ਜਦ ਤੱਕ ਕਰਦੇ ਹਾਂ। ਸਾਡੀ ਸਾਰੀ ਟੀਮ ਹੁੰਦੀ ਹੈ, ਸਾਡੇ ਸਾਥੀ ਹੁੰਦੇ ਮੇਰੇ ਨਾਲ, ਜੇ ਸਰ ਨੂੰ ਫੋਨ ਕਰਦੇ ਹਾਂ। ਮੇਰੇ ਆਉਣ ਤੋਂ ਪਹਿਲਾਂ ਵੀ ਮੇਰੇ ਕਈ ਦੋਸਤ ਨੇ, ਪ੍ਰਮੋਦ ਜੀ ਹੈ, ਲਾਡੀ ਜੀ ਹੈ, ਬੱਸੀ ਸਾਹਿਬ ਹੈ, ਨੈਗੀ ਜੀ ਹੈ, ਕਈ ਐਸੇ ਦੋਸਤ ਨੇ ਜਿਹੜੇ ਸਾਡੇ ਬੈਕ ਫੁੱਟ ਦੇ ਉੱਤੇ ਵੀ ਜਾ ਕੇ ਸਾਡੇ ਤੋਂ ਪਹਿਲਾਂ ਅੱਗੇ ਖੜ੍ਹੇ ਹੁੰਦੇ ਨੇ, ਕਿਉਂਕਿ ਉਹਨਾਂ ਦਾ ਬੜਾ ਸਹਿਯੋਗ ਹੈ। ਬਾਕੀ ਪਰਮਾਤਮਾ ਦਾ ਆਸ਼ੀਰਵਾਦ ਰਹਿਣਾ ਚਾਹੀਦਾ, ਜਿੱਥੇ ਮਰਨਾ ਸੀ ਉੱਥੇ ਮਰਨਾ। ਜੇ ਇਹਨਾਂ ਦੀ ਸੇਵਾ ਕਰਦੇ ਕਰਦੇ ਜੇ ਲਿਖੀ ਹੋਈ ਤੇ ਮਰ ਜਾਂਗੇ, ਜੇ ਨਹੀਂ ਲਿਖੀ ਹੋਈ ਤੇ ਸਾਡਾ ਬਾਲ ਨਹੀਂ ਵਿੰਗਾ ਕਰ ਸਕਦੇ। ਇਹ ਜਿਹੜੇ ਕਰੂਰਤਾ ਕਰਦੇ ਉਹਨਾਂ ਦੇ ਅੱਗੇ ਫਿਰ ਬੇਨਤੀ ਹੈ ਵੀ ਤੁਸੀਂ ਕਰੂਰਤਾ ਨਾ ਕਰੋ। ਜੇ ਤੁਹਾਡੇ ਕੋਲੋਂ ਨਹੀਂ ਸੰਭਾਲੀ ਜਾਂਦੀ, ਤੁਸੀਂ ਸਾਨੂੰ ਸਾਨੂੰ ਬੇਨਤੀ ਸਾਨੂੰ ਕਰ ਦੱਸ ਦਿਓ, ਅਸੀਂ ਸਰ ਤੋਂ ਕਹਿ ਕੇ ਜੋ ਸੋਲੂਸ਼ਨ ਹੋ ਸਕੇ ਅਸੀਂ ਕਰਾਂਗੇ।
ਗੱਲਬਾਤ ਕਿ ਤੁਹਾਡੀ ਰਮਨ ਓਬਰਾਏ ਨਾਲ ਔਰ ਨਰੂਲਾ ਜੀ ਦੇ ਨਾਲ, ਕਿਤੇ ਨਾ ਕਿਤੇ ਗੱਲਾਂ ਵੀ ਬਹੁਤ ਵਧੀਆ ਕੀਤੀਆਂ ਨੇ ਕਿ ਅਗਰ ਤੁਸੀਂ ਇੰਨੇ ਜੋਗੇ ਨਹੀਂ ਹੈਗੇ ਕਿ ਤੁਹਾਨੂੰ ਲੱਗਦਾ ਵੀ ਇਹ ਪਸ਼ੂ ਦੁਧਾਰੂ ਨਹੀਂ ਰਿਹਾ ਔਰ ਅਸੀਂ ਇਹਨੂੰ ਨਹੀਂ ਪਾਲ ਪੋਸ ਸਕਦੇ, ਹੁਣ ਸਾਡੇ ਖਰਚੇ ਦਾ ਘਰ ਬਣ ਗਿਆ, ਤੇ ਕਿਤੇ ਨੇ ਸੰਸਥਾਵਾਂ ਦੇ ਨਾਲ ਟਾਈ ਅਪ ਕੀਤਾ ਜਾਵੇ। ਔਰ ਇਹਨਾਂ ਨੇ ਕਿਹਾ ਕਿ ਸਿਰਫ ਉਹਨਾਂ ਨੂੰ ਸੜਕਾਂ ਤੇ ਨਾ ਛੱਡੋ ਤਾਂ ਕਿ ਪਸ਼ੂ ਦਾ ਵੀ ਕੋਈ ਨੁਕਸਾਨ ਨਾ ਹੋਵੇ, ਲੋਕਾਂ ਦਾ ਨੁਕਸਾਨ ਹੋਵੇ। ਔਰ ਐਨਜੀਓ ਲਗਾਤਾਰ ਮਦਦ ਕਰਨ ਲਈ ਜਿੰਨੇ ਜੋਗੇ ਹੈਗੇ ਨੇ ਸਰਵਾਈਵ ਕਰਨਗੇ, ਅੱਗੇ ਜਾਣਗੇ। ਅਖੀਰ ਦੇ ਵਿੱਚ ਰਮਨ ਜੀ, ਕੋਈ ਕੀ ਕਹਿਣਾ ਚਾਹੁੰਦੇ ਹੋ?
ਮੈਂ ਸਰ ਬਾਰੇ ਕਹਿਣਾ ਚਾਹੁੰਦਾ ਵੀ ਸਰ ਦਾ ਕਈ ਬੰਦੇ ਨਾ, ਜਦੋਂ ਅਸੀਂ ਮਿਲੇ ਸੀ, ਕਈ ਸੰਸਥਾਵਾਂ ਨੇ, ਉਹ ਕਹਿੰਦੇ ਵੀ ਗੁੱਸਾ ਬਹੁਤ ਕਰਦੇ ਨੇ, ਬਹੁਤ ਗੁੱਸਾ ਕਰਦੇ ਨੇ, ਵੀ ਇਹਨਾਂ ਦਾ ਬੜਾ ਕੌੜਾ ਬੋਲਣਾ। ਪਰ ਮੈਂ ਇਹਨਾਂ ਦੇ ਕੌੜੇਪਨ ਦੇ ਵਿੱਚ, ਮੈਡਮ ਨੇ ਮੈਨੂੰ ਕਈ ਵਾਰੀ ਬੋਲ ਜਾਣ ਨਾ, ਮੈਨੂੰ ਐਂ ਲੱਗਦਾ ਵੀ ਮੈਨੂੰ ਨਾ ਕੋਈ ਵੱਡਾ ਮੇਰੇ ਤੇ ਆਸ਼ੀਰਵਾਦ ਦੇ ਕੇ ਮੈਂ ਇਹਨਾਂ ਕੋਲ ਕੁਝ ਸਮਝਣਾ ਵੀ ਇਹਨਾਂ ਦੇ ਸੁਭਾਅ ਤੇ ਨਾ ਜਾਓ, ਇਹਨਾਂ ਦੇ ਇਹਨਾਂ ਦੇ ਅੰਦਰ ਦੀ ਜਿਹੜੀ ਭਾਵਨਾ, ਫੀਲਿੰਗਸ ਤੇ ਜਾਣਾ ਚਾਹੀਦਾ।
ਫੀਲਿੰਗਸ।
ਕਿਸੇ ਦੇ ਕਟ ਬੋਲਣਾ ਤੇ ਨਹੀਂ ਜਾਣਾ ਚਾਹੀਦਾ ਵੀ ਉਹ ਕੀ ਬੋਲ ਰਿਹਾ ਮੈਨੂੰ। ਉਹਦੇ 'ਚੋਂ ਦੇਖੋ ਵੀ ਉਹਦੀ ਭਾਵਨਾ ਕੀ ਹੈ। ਭਾਵਨਾ ਤਾਂ ਉਹਨਾਂ ਦੀ ਇਹ ਹੈ ਵੀ ਆਪਾਂ ਨੂੰ ਠੀਕ ਕਰਨਾ। ਕੌੜਾ ਬਲ ਤਾਂ ਬੋਲਦੇ ਵੀ ਯਾਰ ਤੁਸੀਂ ਤਾਂ ਕੋਈ ਸਿਰਫ ਫੋਟੋ ਪਾਈ, ਫੋਟੋ ਖਿੱਚ ਕੇ ਭੇਜਤੀ ਵੀ ਸਾਡੀ ਜ਼ਿੰਮੇਵਾਰੀ ਖਤਮ ਹੋ ਗਈ, ਅੱਗੋਂ ਜ਼ਿੰਮੇਵਾਰੀ ਕੁੱਤਾ ਚੱਕੋ, ਜਿੱਦਾਂ ਮਰਜ਼ੀ ਚੱਕੋ, ਨਹੀਂ ਚੱਕਣਾ ਨਾ ਚੱਕੋ। ਇਹਨਾਂ ਦੇ ਮੈਂ ਮੈਸੇਜ ਦੇਣਾ ਚਾਹੂੰਗਾ ਵੀ ਬਹੁਤ ਅੱਛਾ ਸੁਭਾਅ। ਲੋਕਾਂ ਨੂੰ ਲੱਗਦਾ ਹੋਊਗਾ ਵੀ ਕੁਝ ਟਾਈਮ ਲਈ ਕੌੜਾ, ਲੇਕਿਨ ਇਹ ਕੌੜੇ ਨਹੀਂ ਹੈ, ਇਹ ਦਿਲ ਦੇ ਸਾਫ਼ ਹੈ। ਇਹ ਮੈਡਮ ਹੈ ਚਾਹੇ ਇਹ ਮੈਨੂੰ ਕਈ ਵਾਰ ਗੁੱਸਾ ਬੋਲਣ ਨਾ, ਮੈਂ ਸ਼ਾਂਤ ਹੋ ਕੇ ਸੁਣ ਲੈਣਾ ਵੀ ਠੀਕ ਹੈ ਜੀ। ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ। ਮੈਂ ਸਾਰੇ ਅੱਗੇ ਕਹਾਂਗਾ ਵੀ ਇਹ ਪਰਮਾਤਮਾ ਰੂਪੀ ਰੂਪੀ ਨੇ ਮੈਡਮ ਹੈ, ਮੈਨੂੰ ਇਹਨਾਂ ਤੋਂ ਸੁਣਨ ਨੂੰ ਮਿਲਿਆ। ਇਹਨਾਂ ਦਾ ਆਸ਼ੀਰਵਾਦ ਰਵੇ, ਮੈਂ ਸੇਵਾ ਕਰਦਾ ਰਵਾਂ, ਆਖਰੀ ਸਾਹ ਤੱਕ ਕਰਦਾ ਰਵਾਂ।
ਚਲੋ, ਅਸੀਂ ਵੀ ਚਾਹੁੰਦੇ ਹਾਂ ਲੁਧਿਆਣਾ ਵਾਸੀਆਂ ਨੂੰ ਕਿਤੇ ਨਾ ਕਿਤੇ ਪਰਮਾਤਮਾ ਸੁਮੱਤ ਬਖਸ਼ੇ, ਲੋਕ ਇਹੋ ਜਿਹੇ ਕੰਮਾਂ ਤੋਂ ਬਾਜ਼ ਆ ਜਾਣ, ਤਾਂ ਕਿ ਕਿਸੇ ਦੀ ਜ਼ਿੰਦਗੀ ਬਹੁਤ ਜ਼ਿਆਦਾ ਕੀਮਤੀ ਹੁੰਦੀ ਹੈ। ਉਸ ਮਾਂ ਨੂੰ ਪੁੱਛ ਕੇ ਦੇਖੋ ਜਿਹਦਾ ਪੁੱਤ ਚਲਾ ਜਾਂਦਾ, ਉਸ ਪਰਿਵਾਰ ਨੂੰ ਪੁੱਛ ਕੇ ਦੇਖੋ ਜਿਹਦਾ ਜੀਅ ਚਲਾ ਜਾਂਦਾ। ਸਾਰੀ ਉਮਰ ਨਹੀਂ ਘਾਟੇ ਪਾਉਂਦੇ। ਸਾਡੀ ਇੰਨੀ ਕੁ ਗਲਤੀ ਕਿਸੇ ਦੀ ਜਾਨ ਤੇ ਬਣ ਜਾਂਦੀ, ਕਿਸੇ ਦੀ ਜਾਨ ਲੈ ਪੈਂਦੀ ਆ। ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਸੰਸਥਾ ਕੰਮ ਕਰਦੀ ਆ ਔਰ ਕਿੱਦਾਂ ਲੋਕ ਇਹਨਾਂ ਨੂੰ ਸਹਿਯੋਗ ਕਰਨਗੇ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਇਹਨਾਂ ਨੇ ਕਿਹਾ ਕਿ ਸਾਡੀਆਂ ਸੇਵਾਵਾਂ ਲਗਾਤਾਰ ਜਾਰੀ ਰਹਿਣਗੀਆਂ, ਚਾਹੇ ਉਹ ਜਾਨਵਰਾਂ ਦੀ ਗੱਲ ਹੋਵੇ, ਚਾਹੇ ਪਸ਼ੂ ਪੰਛੀਆਂ ਦੀ ਗੱਲ ਹੋਵੇ। ਗਰਮੀਆਂ ਆ ਗਈਆਂ, ਅਸੀਂ ਵੀ ਚਾਹੁੰਦੇ ਹਾਂ ਕਿ ਜਿੱਦਾਂ ਦੇ ਇਹਨਾਂ ਨੇ ਸੁਝਾਅ ਦਿੱਤੇ ਨੇ, ਲੋਕਾਂ ਨੂੰ ਆਪਣੇ ਸੁਝਾਅ ਅਪਣਾਉਣੇ ਚਾਹੀਦੇ ਨੇ, ਤਾਂ ਕਿ ਜਿਹੜਾ ਪਸ਼ੂ ਪਸ਼ੂ ਤਿਹਾਇਆ ਜਾਂ ਭੁੱਖਾ ਤਿਹਾਇਆ ਸੜਕ ਤੇ ਫਿਰ ਰਿਹਾ ਵਾ, ਤਾਂ ਕਿਤੇ ਨਾ ਕਿਤੇ ਉਹਨੂੰ ਪਾਣੀ ਪਿਆਇਆ ਜਾਵੇ, ਪੰਛੀਆਂ ਵਾਸਤੇ ਖਾਸ ਪ੍ਰਬੰਧ ਕੀਤੇ ਜਾਣ, ਪਾਣੀ ਔਰ ਦਾਣੇ ਪ੍ਰਵਾ ਦਾ ਪ੍ਰਬੰਧ ਕੀਤਾ ਜਾਵੇ। ਦੇਖਦੇ ਹਾਂ ਲੁਧਿਆਣਾ ਵਾਸੀ ਕੀ ਸਬਕ ਲੈਂਦੇ ਇਹਨਾਂ ਦੀ ਗੱਲਾਂ ਤੋਂ। ਪਰ ਇਦਾਂ ਦੇ ਬੰਦਿਆਂ ਨੂੰ ਪ੍ਰਮੋਟ ਕਰਨਾ ਚਾਹੀਦਾ, ਜੇ ਕੋਈ ਸਮਾਜ ਲਈ ਜਾਂ ਹਿੱਤਾਂ ਲਈ ਕੋਈ ਚੰਗੇ ਕੰਮ ਕਰਦਾ ਤਾਂ ਅੱਗੇ ਆਉਣੇ ਚਾਹੀਦੇ ਨੇ। ਲੋਕ ਜਿਹੜੇ ਕੈਮਰੇ ਦੇ ਪਿੱਛੇ ਕੰਮ ਕਰਦੇ ਸੀਗੇ, ਪਰ ਅੱਜ ਫਸਟ ਟਾਈਮ ਚੈਨਲ Desh Duniya ਤੇ ਇਹਨਾਂ ਦੀ ਇੰਟਰਵਿਊ ਹੋਈ ਆ, ਅ, ਸਾਹਮਣੇ ਆਏ ਨੇ। ਔਰ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਦੀ ਸੰਸਥਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ ਔਰ ਲੋਕ ਇਹਨਾਂ ਨੂੰ ਐਪਰੀਸ਼ੀਏਟ ਕਰਨ। ਵਾਲੇ ਸਮੇਂ ਦੇ ਵਿੱਚ ਅ, ਸੰਸਥਾ ਕਿੱਥੇ ਖੜਦੀ ਆ, ਲੋਕ ਕਿੱਦਾਂ ਸਹਿਯੋਗ ਕਰਦੇ ਆ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾ ਪਰਸਨ ਦੇ ਨਾਲ ਅਰਵਿੰਦਰ ਜੋਤੀ, ਧੰਨਵਾਦ।